ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਪਿੰਡ ਬੱਲੋਕੇ ਖੜਾ, ਬਰਨਾਲੇ 'ਚ ਪੈਂਦਾ ਹੈ। ਉਸ ਦੇ ਦਹਿਲੀਜ਼ ਤੇ ਖੜਾ ਹੈ ਬਲਬੀਰ ਸਿੰਘ ਬੀਰਾ ਚੱਕੀ ਵਾਲਾ, ਜਿਨ੍ਹਾਂ ਨੂੰ ਸਧਾਰਨ ਕਿਸਾਨ ਹੈ। ਉਹਨਾਂ ਦੇ ਕੱਦ ਨਾਲ ਉਹਨਾਂ ਨੂੰ ਪਿੰਡ ਜਾਣਿਆ ਜਾਂਦਾ। ਸੱਤ ਫੁੱਟ ਤੇ ਲਗਭਗ ਦੋ ਇੰਚ ਉਹਨਾਂ ਦਾ ਜਿਹੜਾ ਕੱਦ ਹੈਗਾ। ਉਸ ਤੋਂ ਬਾਅਦ ਕਹਾਣੀ ਅੱਗੇ ਤੁਰਦੀ ਹੈ, ਕੱਦ ਵੱਡਾ ਕਿਵੇਂ ਹੁੰਦਾ ਹੋਰ, ਉਹ ਉਸ ਰੂਪ 'ਚ ਜਾ ਕੇ ਹੁੰਦਾ ਹੈ ਕਿ ਸਧਾਰਨ ਕਿਸਾਨ ਦਾ ਜਿਹੜਾ ਪੁੱਤਰ ਹੈ ਸਤਨਾਮ ਸਿੰਘ ਬੱਲੋਕੇ ਵੀ ਦਾ ਜਿਹੜਾ ਪੁੱਤ ਹੈ ਇਹ, ਉਹ ਪਹਿਲਾਂ N B A 'ਚ ਜਾਂਦਾ ਹੈ ਤੇ ਹੁਣ ਉਹ ਨਵਾਂ ਮਾਰਕਾ ਜਿਹੜਾ ਉਹ ਰੈਸਲਿੰਗ 'ਚ ਮਾਰਦਾ ਹੈ। ਉਸ ਕਹਾਣੀ ਨੇ ਇਸ ਪਿੰਡ ਦਾ, ਇਸ ਕਿਸਾਨ ਦਾ, ਇਸ ਧਰਤੀ ਦਾ, ਇਸ ਮਿੱਟੀ ਦਾ ਕੱਦ ਜਿਹੜਾ ਹੋਰ ਉੱਚਾ ਕੀਤਾ। ਅੱਜ ਵੀ ਸਤਨਾਮ ਸਿੰਘ ਭਮਰੇ ਨੂੰ ਤੁਹਾਨੂੰ ਮਿਲਾਵਾਂਗੇ। ਅੱਜ ਵੀ ਚੱਕੀ ਦਾ ਕੰਮ ਉਵੇਂ ਜਾਰੀ ਹੈ, ਕਿਸਾਨੀ ਮਿਹਨਤ ਹੱਡਾਂ 'ਚ ਰਚੀ ਹੋਈ ਹੈ, ਉਵੇਂ ਹੀ ਕਰ ਰਹੀ ਹੈ। ਤੇ ਅੱਜ ਵੀ ਉਸ ਕਾਰਜ ਦੇ ਨਾਲ ਨਾਲ ਆਪਾਂ ਸਤਨਾਮ ਸਿੰਘ ਨੂੰ ਵੀ ਮਿਲਾਂਗੇ। ਦੇਖੋ, ਕਿਸਾਨੀ ਜਿਉਣ ਦਾ ਤਰੀਕਾ ਜਿਹੜਾ ਉਵੇਂ ਰੱਖਿਆ ਹੋਇਆ, ਉਵੇਂ ਮੈਂ ਇਹ ਪੰਜਾਬ ਦਾ ਜਿਹੜਾ ਇਹ ਧੂਈ ਹੈ ਜਿਹੜੀ ਮੈਂ ਦਿਖਾਉਣੀ ਚਾਹੂੰਗਾ, ਧੂਈ ਵੀ ਚੱਲ ਰਹੀ ਹੈ, ਕਿਉਂਕਿ ਇਹ ਸਾਡਾ ਸਾਡੇ ਕਲਚਰ ਦੇ ਨਾਲ, ਸਾਡੀ ਐਗਰੀਕਲਚਰ ਦੇ ਨਾਲ ਤੇ ਕਲਚਰ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੈਗੀਆਂ। ਕਿਵੇਂ ਚੱਕੀ ਮਾਡਰਨ ਹੋਈ, ਕਿਵੇਂ ਅਪਡੇਟ ਹੋਈ, ਉਹ ਵੀ ਇਹ ਸਾਰੀਆਂ ਚੀਜ਼ਾਂ ਬਿਆਨ ਕਰਦੀਆਂ, ਸਾਰੇ ਪੱਖ ਹੈ ਜਿਹੜੇ ਬਿਆਨ ਕਰਦੇ ਆ। ਪੂਰਾ ਪਰਿਵਾਰ ਸਾਡੇ ਨਾਲ ਮੌਜੂਦ ਹੈ। ਉਦੋਂ ਪਹਿਲਾਂ ਮੈਂ ਦਿਖਾਉਣਾ ਕਿ ਕਿਸਾਨੀ ਦਾ ਸਾਥੀ ਸਾਈਕਲ ਵੀ ਖੜਾ ਹੈ, ਹਲ ਵੀ ਮੌਜੂਦ ਹੈ, ਤੇ ਜਿਹੜੇ ਸਾਡੇ ਘਰਾਂ ਦਾ ਤਰੀਕਾ ਹੈ ਰਹਿਣ ਦਾ, ਬਨੇਰੇ ਬੰਨਣ ਦਾ ਤਰੀਕਾ ਹੈ, ਹਜੇ ਉਹ ਮੌਜੂਦ ਹੈ ਇਸ ਪਰਿਵਾਰ ਦੇ ਵਿੱਚ। ਇਸ ਪੱਖ ਨੂੰ ਇਹਨਾਂ ਨੇ ਕਦੇ ਵਿਸਾਰਿਆ ਨਹੀਂ, ਚਾਹੇ ਇਸ ਛੋਟੇ ਜਿਹੇ ਪਿੰਡ ਤੋਂ ਉੱਠ ਕੇ, ਸਾਢੇ ਤਿੰਨ ਸੌ ਘਰ ਦਾ ਪਿੰਡ ਹੈ, ਇੱਥੋਂ ਉੱਠ ਕੇ ਇਹਨਾਂ ਨੇ ਰੈਸਲਿੰਗ ਦੀ ਦੁਨੀਆ 'ਚ, N B A ਦੀ ਦੁਨੀਆ 'ਚ ਵੱਖਰਾ ਨਾਮ, ਵੱਖਰੀ ਪਛਾਣ ਬਣਾ ਲਈ ਹੈ। ਐਡਾ ਕੱਦ ਕਾਠ ਖੜਾ ਕਰ ਲਿਆ, ਜਿਵੇਂ ਮਾਲਕ ਨੇ ਇਹਨਾਂ ਨੂੰ ਸਰੀਰਕ ਤੌਰ ਤੇ ਕੱਦ ਦਿੱਤਾ ਹੈ, ਉਵੇਂ ਇਹਨਾਂ ਨੇ ਖੇਡਾਂ ਦੇ ਵਿੱਚ ਇਸ ਪੱਖ 'ਚ ਵੱਡਾ ਕੱਦ ਕੀਤਾ ਹੈ। ਪਰ ਜਿੰਨਾ ਵੱਡਾ ਕੱਦ ਹੈ, ਜਿੰਨਾ ਵੱਡਾ ਰੁੱਖ ਹੁੰਦਾ, ਕਹਿੰਦੇ ਉਹਦੀਆਂ ਜੜ੍ਹਾਂ ਉਨੀਆਂ ਮਜ਼ਬੂਤ ਹੈ। ਉਸੇ ਪੱਖ ਨੂੰ ਇਹ ਘਰ, ਹਲ, ਇਹ ਬਨੇਰੇ, ਇਹ ਚਾਰ ਦੀਵਾਰੀ ਪੂਰੀ ਆਪਣੇ ਆਪ 'ਚ ਉਹਦੀ ਸ਼ਨਾਖਤ ਕਰਦੀ ਹੈ। ਸਭ ਤੋਂ ਪਹਿਲਾਂ ਕਰਦੇ ਪਰਿਵਾਰ ਦਾ ਸਵਾਗਤ, ਫਿਰ ਜਾਣਦੇ ਹਾਂ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ ਬਾਈ, ਆਲ ਗੁੱਡ।
ਕਿਵੇਂ ਲੱਗਦਾ ਹੈ ਸਤਨਾਮ, ਅੱਜ ਕੱਲ ਫੇਰ ਪਿੰਡ ਆਏ ਹੋ ਤੇ ਇੱਕ ਨਵੀਂ ਨਵੀਂ ਦੁਨੀਆ ਚੋਂ ਹੋ ਕੇ ਨਵਾਂ ਨਾਮ ਬਣਾ ਕੇ?
ਦੇਖੋ ਬਈ, ਵਧੀਆ ਲੱਗਦਾ ਜਦੋਂ ਵੀ ਆਪਾਂ ਜਦੋਂ ਇੱਥੋਂ ਜੰਮੇ ਪਲੇ ਤਾਂ ਇੱਥੋਂ ਹੀ ਆ ਸਾਰੇ, ਹਨਾ, ਆਪਣਾ ਪੂਰਾ ਪਰਿਵਾਰ ਤੇ ਇੱਥੇ ਹੀ।
ਹਾਂ ਹਾਂ ਹਾਂ
ਤੇ ਬਾਅਦ ਤਾਂ ਹੁਣ ਵੀ ਪੂਰੇ ਤਿੰਨ ਚਾਰ ਸਾਲਾਂ ਬਾਅਦ ਵਾਪਸ ਆਏ ਤੇ ਉਹਨਾਂ ਟਾਈਮ ਮੈਂ ਰੈਸਲਿੰਗ ਕੀਤੀ ਹੈ ਪ੍ਰੋਪਰ, ਉੱਥੇ ਰੈਸਲਿੰਗ ਚਲੇ ਗਏ ਸੀ।
ਹਾਂ ਹਾਂ। ਅੱਛਾ, ਮੈਂ ਥੋੜਾ ਇਹਦੇ ਵਿੱਚ ਬਾਸਕਟਬਾਲ ਦੀ ਦੁਨੀਆ 'ਚ N B A ਤੋਂ ਇੱਧਰ ਜਿਹੜੀ ਸ਼ਿਫਟਿੰਗ ਸੀ ਜਾਂ ਚੇਂਜ ਕੀਤਾ, ਇਹ ਕਿਵੇਂ ਸਬੱਬ ਬਣਿਆ?
ਤੇ ਇਹ ਐਕਚੁਅਲੀ ਭਾਈ ਜੋ ਕੁਛ ਵੀ ਹੋਇਆ ਹੋਇਆ ਤਾਂ ਹੈਗਾ ਲਾਕਡਾਊਨ ਤੋਂ ਜਦੋਂ ਕੋਵਿਡ ਆਇਆ ਸੀਗਾ, ਕਿਉਂਕਿ ਮੈਂ ਬਾਸਕਟਬਾਲ ਖੇਡੀ ਗਿਆ ਤੇ ਉਦੋਂ ਨਾ ਮੇਰੇ ਕੋਲ ਕੋਈ ਓਪਰਚੁਨਿਟੀ ਕੁਛ ਨਹੀਂ ਸੀਗਾ, ਤੇ ਓਪਰਚੁਨਿਟੀ ਨਾ ਹੋਣ ਦੇ ਕਾਰਨ ਫਿਰ ਮੈਂ ਸੋਚਿਆ ਵੀ ਲੀਸਟ ਘੱਟੋ ਘੱਟ ਆਪਾਂ ਕੋਈ ਘਰੇ ਬੈਠਣ ਨਾਲੋਂ ਚੰਗਾ ਵੀ ਆਪਾਂ ਕੁਛ ਕਰ ਲਈਏ, ਹਨਾ।
ਹੂੰ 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 ਹਾਂ ਹੂੰ ਹੂੰ
ਸੋ ਇਸ ਕਰਕੇ ਫਿਰ ਮੈਂ ਆਪਣੇ ਮੇਰਾ ਕਜ਼ਨ ਹੈ ਸਨੀ ਗਿੱਲ, ਮੇਰਾ ਮੈਨੇਜਰ ਵੀ ਹੈ ਅਮਰੀਕਾ ਦੇ ਵਿੱਚ, ਮੈਂ ਉਹਨੂੰ ਫੋਨ ਕੀਤਾ, ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਦੇਖ ਬਾਈ, ਆਹ ਤਿੰਨ ਚਾਰ ਸਾਲ ਪਤਾ ਨਹੀਂ ਕਿੰਨਾ ਟਾਈਮ ਬਾਸਕਟਬਾਲ ਹੋਣੀ ਹੈ, ਨਹੀਂ ਹੋਣੀ ਹੈ, ਕਦੋਂ ਕੀ ਸਿਸਟਮ ਹੋਣਾ, ਹਨਾ, ਇਹਦਾ ਕੋਈ ਪਤਾ ਨਹੀਂ, ਇਹਦਾ ਕੋਈ ਭਰੋਸਾ ਵੀ ਹੈ ਨਹੀਂਗਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਹੁਣ ਕੋਵਿਡ ਕਿੰਨਾ ਟਾਈਮ ਚੱਲਣਾ, ਇਹਦਾ ਕੋਈ ਭਰੋਸਾ ਨਹੀਂ। ਮੈਂ ਵੀ ਹੈ ਵੀ ਮੈਂ ਚਾਹੁੰਦਾ ਵੀ ਮੈਂ ਚੇਂਜ ਕਰਨੀ ਹੈ। ਇੱਕ ਤਾਂ ਉੱਤੋਂ ਪਈ ਮੈਂ ਜਿੰਮ ਬਹੁਤ ਲਾਉਣ ਲੱਗ ਗਿਆ, ਸਰੀਰ ਮੇਰਾ ਬਹੁਤ ਜ਼ਿਆਦਾ ਵੱਡਾ ਹੋ ਗਿਆ ਪਹਿਲਾਂ ਨਾਲੋਂ, ਤੇ ਫਿਰ ਮੈਂ ਸੋਚਿਆ ਵੀ ਹੁਣ ਇਹ ਤੋਂ ਵਧੀਆ ਵੀ ਮੈਂ ਰੈਸਲਿੰਗ ਵਾਲੇ ਪਾਸੇ ਜਾਵਾਂ। ਫਿਰ ਉਦੋਂ ਮੈਂ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ, ਮੈਂ ਡੈਡ ਤੁਹਾਡਾ ਮੈਨੂੰ ਡਿਸੀਜਨ ਬਹੁਤ ਜ਼ਰੂਰੀ ਹੈ ਤੁਹਾਡੇ ਬਾਰੇ, ਕਿਉਂਕਿ ਤੁਸੀਂ ਦੇਖਿਆ ਮੈਂ ਬਾਸਕਟਬਾਲ 'ਚ ਗਰੋਥ ਕੀਤੀ, ਤੁਹਾਡਾ ਨਾਮ ਹੋਇਆ, ਹਨਾ।
ਹੂੰ ਹੂੰ
ਹੁਣ ਤੁਸੀਂ ਦੱਸੋ ਮੈਂ ਇਹ ਡਿਸੀਜਨ ਲਵਾਂ ਕਿ ਨਾ ਲਵਾਂ? ਇਹਨਾਂ ਫਿਰ ਇੱਕੋ ਹੀ ਗੱਲ ਕਹੀ, ਕਹਿੰਦਾ ਜੋ ਤੂੰ ਕਰੇਗਾ ਸਾਡੇ ਲਈ ਉਹੀ ਚੰਗਾ। ਮੈਂ ਇਸੇ ਕਰਕੇ ਫਿਰ ਤੋਂ ਬਾਅਦ ਮੈਂ ਡਿਸੀਜਨ ਦਿੱਤਾ ਫਿਰ ਰੈਸਲਿੰਗ।
ਕੀ ਬਾਤ ਜੀ। ਮੈਂ ਥੋੜਾ ਜਿਹਾ ਹੁਣ ਉਦੋਂ ਜਿਵੇਂ ਅਸੀਂ ਜਦੋਂ ਟੀਵੀ ਤੇ ਦੇਖਦੇ ਹਾਂ ਰੈਸਲਿੰਗ ਨੂੰ, ਰੈਸਲਿੰਗ ਦੇ ਕਈ ਵਰਗ ਹੈ, ਜਿਵੇਂ ਤੁਸੀਂ ਹੁਣ ਟੀ-ਸ਼ਰਟ ਦੇ ਉੱਤੇ ਮੈਂਸ਼ਨ ਕੀਤਾ A E W, ਤੇ ਇੱਕ ਅਸੀਂ ਪਹਿਲਾਂ ਦੇਖਦੇ ਸੀ W W F ਹੈ, ਇਹਨਾਂ 'ਚ ਕੀ ਸੰਨ ਹੈ ਗੱਲ 'ਚ?
ਹਾਂਜੀ ਹਾਂਜੀ। ਇਹਦੇ ਤੇ ਕੋਈ ਕੁਛ ਵੀ ਚੇਂਜ ਨਹੀਂ ਹੈਗਾ, ਨਥਿੰਗ, ਪਰ ਹੈਗੀ ਰੈਸਲਿੰਗ ਆ, ਸੇਮ ਹੀ ਆ, ਪਰ ਉਹ ਇੱਕ ਨਾਮ ਚੇਂਜ ਆ, ਕਿਉਂਕਿ ਜਿਹੜੀ ਡਬਲਯੂ ਡਬਲਯੂ ਈ ਸੀਗੀ ਉਹ ਹੈਗੀ ਪੁਰਾਣੀ ਰੈਸਲਰ, ਜਿਹੜੀ ਘੱਟੋ ਘੱਟ ਹੁਣ ਵੀ ਪਿਛਲੇ ਪੰਜਾਹ ਸਾਲਾਂ ਤੋਂ ਚੱਲਦੇ ਆ ਰਹੇ, ਹਨਾ।
ਹੂੰ ਹੈ ਰੈਸਲਿੰਗ ਹੀ ਜੀ। ਹੂੰ ਹੂੰ
ਸੋ ਉਹਨਾਂ ਨੂੰ ਕੋਈ ਉਹਨਾਂ ਦੇ ਅਗੇਂਸਟ ਨਹੀਂ ਸੀਗਾ ਕੋਈ, ਸੋ ਕਹੀ ਦੱਸਾਂ, ਕਿਉਂਕਿ ਉਹ ਇੱਕੋ ਹੀ ਕੰਪਨੀ ਸੀ, ਉਹਦੇ ਥਰੂ ਹੀ ਸਾਰਾ ਕੁਝ ਚੱਲੀ ਜਾਂਦਾ, ਸਾਰੇ ਰੈਸਲਰ ਜਾਈ ਜਾਂਦੇ ਆ, ਓਪਰਚੁਨਿਟੀਆਂ ਮਿਲੀ ਜਾਂਦੇ ਆ, ਕਈ ਰੈਸਲਰ ਆਪਣੇ ਆਪ ਨੂੰ ਕੱਢੀ ਜਾਂਦੇ, ਬਾਹਰ ਕੱਢੀ ਜਾਂਦੇ, ਹਨਾ, ਤੇ ਉਹ ਫਿਰ ਘਰੇ ਬਹਿ ਜਾਂਦੇ ਆ, ਉਹਨਾਂ ਨੂੰ ਓਪਰਚੁਨਿਟੀ ਨਹੀਂ ਮਿਲਦੀ ਅੱਗੇ। ਸੋ ਇਸ ਕਰਕੇ ਸਾਡੇ ਜਿਹੜੇ A E W ਆ, ਇਹਨਾਂ ਦੇ ਜਿਹੜੇ ਓਨਰ ਨੇ ਮਿਸਟਰ ਟੋਨੀ ਖਾਨ, ਹਨਾ, ਤੇ ਸਾਜਿਦ ਖਾਨ, ਉਹ ਵੀ ਇੱਕ ਪੰਜਾਬੀ ਨੇ।
ਅੱਛਾ।
ਹਾਂਜੀ, ਤੇ ਉਹ ਆਪਣਾ ਪੜਾਸਾ ਜਿਹਾ ਹੈਗਾ ਹੈਗਾ ਆਪਣਾ ਲਾਹੌਰ ਤੋਂ, ਬੈਕਗ੍ਰਾਉਂਡ ਨਾਲ ਲਾਹੌਰ ਦਾ।
ਹਾਂ ਹਾਂ ਹਾਂ
ਤੇ ਇਸ ਕਰਕੇ ਫਿਰ ਮੈਂ ਜਦੋਂ ਉਹਨਾਂ ਦਾ ਸਾਰਾ ਮੈਂ ਉਹਨਾਂ ਬਾਰੇ ਪੜ੍ਹਿਆ ਲਿਖਿਆ ਤੇ ਮੈਂ ਕਿਹਾ ਵੀ ਬਹੁਤ ਵੱਡੀ ਗੱਲ ਹੈ, ਸਾਡੇ ਪੰਜਾਬ ਲਈ ਬਹੁਤ ਵੱਡੀ ਗੱਲ ਆ, ਹਨਾ, ਸਾਡੇ ਪਾਕਿਸਤਾਨ ਲਈ ਬਹੁਤ, ਸਾਡਾ ਪੰਜਾਬ, ਹਾਂ, ਸਾਰੇ ਦੋਨੇ ਪਾਸੇ ਸਾਨੂੰ ਬਹੁਤ ਵੱਡਾ ਮਾਣ ਹੈ ਇੱਕ ਤਰ੍ਹਾਂ ਦਾ ਵੀ ਇੰਨੀ ਵੱਡੀ ਕੰਪਨੀ, ਇੰਨਾ ਵੱਡਾ ਹਰ ਚੀਜ਼ ਨੂੰ ਖੜਾ ਕਰਨਾ, ਹਨਾ।
ਹਾਂ, ਚੜ੍ਹਦਾ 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 ਲਹਿੰਦਾ ਪੰਜਾਬ ਹੈ। ਹੂੰ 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 ਬਿਲਕੁਲ।
ਤੇ ਫਿਰ ਉਹਨਾਂ ਨੇ ਮੈਨੂੰ ਉੱਥੇ ਬੁਲਾਇਆ ਸੀਗਾ ਤੇ ਉਹ ਕਹਿੰਦੇ ਵੀ ਅਸੀਂ ਤੈਨੂੰ ਸਾਈਨ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਤੇ ਦੋ ਹਜ਼ਾਰ ਇੱਕੀ ਦੇ ਵਿੱਚ ਫਿਰ ਉਹਨਾਂ ਨੇ ਮੈਨੂੰ ਸਾਈਨ ਕੀਤਾ।
ਕੀ ਬਾਤ ਹੈ। ਅੱਛਾ, ਪੰਜਾਬ ਦੀ ਗੱਲ ਕਰਾਂ ਜਾਂ ਇਸ ਰੈਸਲਿੰਗ ਦੇ ਵਿੱਚ ਪੰਜਾਬ ਦੀ ਗੱਲ ਕਰੀਏ, ਸਾਡੇ ਦੇਸ਼ ਦੀ ਗੱਲ ਕਰੀਏ, ਤੁਸੀਂ ਇਕੱਲੇ ਹੋ?
ਹਾਂਜੀ, ਮੈਂ ਉਸ ਰੈਸਲਿੰਗ ਦੇ ਵਿੱਚ, A E W ਦੇ ਵਿੱਚ ਮੈਂ ਇਕੱਲਾ ਪੰਜਾਬੀ ਮੁੰਡਾ ਤੇ ਇੱਕ ਮੁੰਡਾ ਹੋਰ ਹੈ ਸੰਜੇ, ਉਹ ਵੀ ਉਹ ਵੀ ਮੁੰਡਾ ਬਹੁਤ ਪੁਰਾਣਾ, ਜੰਮਿਆ ਪਹਿਲਾਂ ਅਮਰੀਕਾ 'ਚ ਹੀ ਆ।
ਹੂੰ।
ਉਹ ਡਬਲਯੂ ਈ ਦੇ ਵਿੱਚ ਪਹਿਲਾਂ ਰੈਸਲਿੰਗ ਕਰਦਾ ਗਿਆ ਤੇ ਹੁਣ ਉਹ ਐਕਚੁਅਲੀ ਪ੍ਰੋਡਿਊਸਰ ਹੈ ਸਾਡਾ। ਉਹ ਮੇਰਾ ਪਾਰਟਨਰ ਵੀ ਹੈ, ਉਹ ਪ੍ਰੋਡਿਊਸਰ ਵੀ ਹੈ, ਪਰ ਐਕਚੁਅਲੀ ਰੈਸਲਰ ਮੈਂ ਇਕੱਲਾ ਪੰਜਾਬੀ ਇੱਕੋ ਹੀ ਉੱਥੇ।
ਅੱਛਾ, ਤੁਸੀਂ ਇੱਕੋ ਹੀ ਪੰਜਾਬੀ ਹੋ।
ਪੰਜਾਬੀ, ਹਾਂ।
ਜਦੋਂ ਇਹ ਸ਼ਿਫਟਿੰਗ ਰਹੀ ਬਾਸਕਟਬਾਲ, ਜਿਹੜੀ N B A ਵਾਲਾ ਦੁਨੀਆ ਸੀਗੀ ਉਹ ਵੱਖਰੀ ਸੀ, ਉਧਰੋਂ ਇੱਧਰ ਨੂੰ ਸ਼ਿਫਟ ਕੀਤਾ, ਤੁਹਾਨੂੰ ਨਿੱਜੀ ਤੌਰ ਤੇ ਕੀ ਚੁਣੌਤੀਆਂ ਰਹੀਆਂ? ਕਿਉਂਕਿ ਉਹ ਚ ਫੁਰਤੀ ਬੜੀ ਹੁੰਦੀ ਹੈ, ਉਹ ਚ ਬਾਸਕਟ ਚ ਪਾਉਣੀ ਹੈ ਬਾਲ, ਇੱਥੇ ਹੋਰ ਤਰ੍ਹਾਂ ਦਾ ਦੁਨੀਆਦਾਰੀ ਹੈ। ਕੋਚਿੰਗ ਲਈ, ਟ੍ਰੇਨਿੰਗ ਲਈ ਕਿਵੇਂ ਰਿਹਾ?
ਦੇਖੋ, ਬਾਸਕਟਬਾਲ ਦੇ ਵਿੱਚ ਇਹ ਸੀਗਾ ਵੀ ਉੱਥੇ ਫੁਰਤੀ ਵੀ ਆ, ਉੱਥੇ ਇੱਕ ਐਕਟੀਵਿਟੀ ਬਹੁਤ ਜ਼ਿਆਦਾ ਹੁੰਦੀ ਸੀਗੀ, ਕਿਉਂਕਿ ਉੱਥੇ ਭੱਜਣਾ ਵੀ ਆ, ਹਨਾ, ਬਹੁਤ ਚੀਜ਼ਾਂ ਕਰਨੀਆਂ ਪੈਂਦੀਆਂ ਸੀਗੀਆਂ।
ਹੂੰ
ਤੇ ਰੈਸਲਿੰਗ ਦੇ ਵਿੱਚ ਇਹ ਆ ਵੀ ਤੁਹਾਡਾ ਜ਼ੋਰ ਦਾ ਕੰਮ ਹੈ, ਵੀ ਇਹਦੇ 'ਚ ਤੁਹਾਡੀ ਪੂਰੀ ਬਾਡੀ ਦੇ ਮਸਲ, ਇੱਕ ਇੱਕ ਮਸਲ ਨੂੰ ਲੱਗਣਾ ਜਾਣ, ਹਨਾ।
ਹੂੰ ਹੂੰ
ਤੋ ਇਸ ਕਰਕੇ ਮੈਂ ਇਹੀ ਕਹੂੰਗਾ ਵੀ ਜਿਹੜੀ ਰੈਸਲਿੰਗ ਆ, ਉਹ ਹੋ ਸਕਦਾ ਸ਼ਾਇਦ ਬਾਸਕਟਬਾਲ ਨਾਲੋਂ ਜ਼ਿਆਦਾ ਥੋੜੀ ਹਾਰਡ ਵੀ ਹੋ ਸਕਦੀ ਆ। ਉਹ ਇਸ ਕਰਕੇ ਹਾਰਡ ਹੋ ਸਕਦੀ ਕਿਉਂਕਿ ਬਾਸਕਟਬਾਲ ਦੇ ਵਿੱਚ ਹੁੰਦਾ ਵੀ ਆਪਾਂ ਲੱਤਾਂ ਨਾਲ ਭੱਜਣਾ, ਸਾਰਾ ਕੁਝ ਕਰਨਾ, ਹੋਰ ਕਈ ਚੀਜ਼ਾਂ ਕਰਨੀਆਂ।
ਹੂੰ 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 ਹੂੰ
ਬਟ ਜਿਹੜਾ ਐਕਚੁਅਲੀ ਰੈਸਲਿੰਗ ਆ, ਉਹਦੇ 'ਚ ਤੁਸੀਂ ਇੱਕ ਸੱਤਰ ਕਿਲੋ ਦਾ ਜਾਂ ਇੱਕ ਸੌ ਸੌ ਕਿਲੋ ਦਾ ਬੰਦਾ ਚੱਕਣਾ, ਉਹਨੂੰ ਚੱਕ ਕੇ ਥੱਲੇ ਸਿੱਟਣਾ, ਉਹਦੇ 'ਚ ਹੁੰਦਾ ਤੁਹਾਡੀ ਬਰਾਬਰ ਮਸਲ ਦੀ ਜਿਹੜੀ ਜਾਨ ਹੁੰਦੀ ਜਿਹੜੀ ਅਗਲੀ ਐਕਚੁਅਲੀ ਉਹ ਲੱਗਦੀ ਉਹਦੇ 'ਚ ਰੈਸਲਿੰਗ 'ਚ।
ਹਾਂ। ਅੱਛਾ, ਇਹ ਜਿਹੜੀ ਰੈਸਲਿੰਗ ਹੈ, ਇਹਦਾ ਕੋਈ ਸੀਜ਼ਨ ਹੁੰਦਾ ਹੈ, ਟੂਰਨਾਮੈਂਟਸ ਹੁੰਦੇ ਨੇ, ਕੀ ਕਿਵੇਂ ਖੇਡੀ ਜਾਂਦੀ ਹੈ?
ਇਹਦਾ ਕੋਈ ਆਫ ਸੀਜ਼ਨ ਨਹੀਂ, over every year, full year.
ਅੱਛਾ, ਚੱਲਦਾ ਹੀ ਰਹਿੰਦਾ ਕੰਮ।
ਤੇ ਸਾਡਾ ਪੂਰਾ ਸਾਲ ਚੱਲਦਾ, ਸਾਡਾ ਕੋਈ ਆਫ ਸੀਜ਼ਨ ਨਹੀਂ ਹੈਗਾ। ਸਾਨੂੰ ਐਵਰੀ ਵੀਕ ਅਸੀਂ ਮੈਚ ਹੁੰਦੇ ਸਾਡੇ ਐਵਰੀ ਵੀਕ, ਤੇ ਅਸੀਂ ਟਰੈਵਲ ਕਰਦੇ ਹਾਂ ਤੇ ਕੋਈ ਆਫ ਟਾਈਮ ਨਹੀਂ ਹੈਗਾ ਇਹ 'ਚ।
ਹੂੰ ਹੂੰ। ਬਹੁਤਾ ਜਿਵੇਂ ਕਬੱਡੀ ਦਾ ਗੜ੍ਹ ਹੁੰਦਾ, ਕਹਿੰਦੇ ਪੰਜਾਬ ਕਬੱਡੀ ਖੇਡੀ ਜਾਂਦੀ ਹੈ, ਚੜ੍ਹਦੇ ਲਹਿੰਦੇ ਪੰਜਾਬ 'ਚ ਕਬੱਡੀ ਖੇਡੀ ਜਾਂਦੀ ਹੈ। ਰੈਸਲਿੰਗ ਦਾ ਗੜ੍ਹ ਕਿਹਨੂੰ ਮੰਨਿਆ ਜਾਂਦਾ ਹੈ?
ਰੈਸਲਿੰਗ ਦਾ ਗੜ੍ਹ ਜਿਹੜਾ ਹੈਗਾ, ਉਹ ਸਿਰਫ ਅਮਰੀਕਾ ਦੇ ਵਿੱਚ ਵੀ ਹੈ ਤੇ ਜਾਪਾਨ ਦੇ ਵਿੱਚ ਵੀ ਹੈ, ਕਿਉਂਕਿ ਜਾਪਾਨ ਨੂੰ ਦੇ ਵਿੱਚ ਜਿਵੇਂ ਕਿ ਆਪਾਂ ਕਹਿੰਦੇ ਆਪਣੀ ਕਬੱਡੀ ਆ ਗਈ ਜਾਂ ਕ੍ਰਿਕਟ ਆ ਗਈ, ਹਨਾ, ਜਾਪਾਨ ਦੇ ਵਿੱਚ ਉਹਨੂੰ ਰੈਸਲਿੰਗ ਮੰਨੀ ਜਾਂਦੀ ਹੈ।
ਹੂੰ ਹੂੰ। ਅੱਛਾ,
ਰੈਸਲਿੰਗ ਬਹੁਤ ਵੱਡੀ ਇੱਕ ਇਹਨਾਂ ਦੀ ਮੇਨ ਮੰਨੀ ਜਾਂਦੀ ਹੈ ਜਾਪਾਨ ਦੇ ਵਿੱਚ।
ਵੀ ਜਾਣੀ ਕਿ ਮਾਤ ਖੇਡ ਕਹਿ ਸਕਦੇ ਹਾਂ, ਜਿਵੇਂ ਆਪਣੀ ਕਬੱਡੀ ਹੈ।
ਹਾਂ, ਮਾਤ ਖੇਡ ਉਹਨਾਂ ਦੀ ਜਾਪਾਨ ਦੇ ਵਿੱਚ ਜਿਹੜੀ ਹੈਗੀ ਆ, ਉਹ ਰੈਸਲਿੰਗ ਆ। ਹਾਂ, ਤੇ ਹੁਣ ਬਾਸਕਟ ਜਿਹੜੀ ਦੇਖਿਆ ਜਾਏ ਅਮਰੀਕਾ ਦੇ ਵਿੱਚ ਨੰਬਰ ਦੋ ਤੇ ਜਿਹੜੀ ਐਕਚੁਅਲੀ ਸਭ ਤੋਂ ਫੇਮਸ ਜਿਹੜੀ ਹੈਗੀ ਆ, ਉਹ ਰੈਸਲਿੰਗ ਆ।
ਜਦੋਂ ਤੁਸੀਂ ਰਿੰਗ 'ਚ ਉਤਰਦੇ ਹੋ, ਪੰਜਾਬ ਦਾ ਮੁੰਡਾ ਸਤਨਾਮ ਜਦੋਂ ਰਿੰਗ 'ਚ ਉਤਰਦਾ ਹੈ, ਇੱਕ ਸਾਡੇ ਉੱਥੇ ਲੋਕ ਦਰਸ਼ਕ ਵੀ ਆਉਂਦੇ ਹੋਣਗੇ, ਤੁਹਾਨੂੰ ਦੇਖਣ ਵਾਲੇ ਲੋਕ ਵੀ ਆਉਂਦੇ ਹੋਣਗੇ, ਕਿ ਉੱਥੋਂ ਦਾ ਮੇਲ ਮਿਲਾਪ ਪੰਜਾਬੀਆਂ ਤੁਹਾਡੇ ਨਾਲ ਕਿਵੇਂ ਰਹਿੰਦਾ?
ਬਹੁਤ ਵਧੀਆ ਭਾਈ। ਦੇਖੋ, ਜਦੋਂ ਵੀ ਮੈਂ ਐਕਚੁਅਲੀ ਕੈਨੇਡਾ ਜਾਂਦਾ ਜਾਂ ਮੈਂ ਕਿਤੇ ਹੋਰ ਜਾਂਦਾ, ਉਹ ਬਹੁਤ ਵਧੀਆ ਰਹਿੰਦਾ।
ਹੂੰ ਹੂੰ ਹੂੰ
ਇੱਕ ਜਦੋਂ ਆਪਾਂ ਪੰਜਾਬੀ ਆਪਣੇ ਆਪ ਦੇ ਦੇਖਣ ਆਉਂਦੇ ਆ ਤੇ ਉਹ ਜਦੋਂ ਦੇਖਦੇ ਵੀ ਹਾਂ ਵੀ ਯਾਰ ਇਹ ਤਾਂ ਇੱਕ ਸਾਡੇ ਆਪ ਦਾ ਪੰਜਾਬੀ ਮੁੰਡਾ ਇੱਥੇ ਇੰਨੇ ਵੱਡੇ ਲਾਈਕ ਸਟੇਡੀਅਮ ਦੇ ਵਿੱਚ ਉਹ ਇਕੱਲਾ ਹੀ ਆ ਰਿਹਾ, ਨਾਲ ਦੋ ਬੰਦੇ ਆ ਰਹੇ ਆ, ਤੇ ਬੰਦੇ ਨੇ ਅਗਰ ਰੈਸਲਿੰਗ ਦੇ ਰਿੰਗ ਦੇ ਵਿੱਚ ਖੜਨਾ, ਸੱਤ ਫੁੱਟ ਚਾਰ ਇੰਚ ਦਾ ਬੰਦਾ ਹੋਵੇ, ਕਿੰਨੀ ਵੱਡੀ ਉਹਨਾਂ ਲਈ ਪ੍ਰਾਊਡ ਵਾਲੀ ਫੀਲ ਹੋ ਜਾਂਦੀ ਹੈ।
ਹੂੰ ਤੁਹਾਡਾ ਕੱਦ ਅੱਗੇ ਨਾਲੋਂ ਵੱਧ ਗਿਆ?
ਹਾਂਜੀ ਬਾਈ।
ਅੱਛਾ, ਪਹਿਲਾਂ ਉਹ ਜਦੋਂ ਆਪਾਂ ਪਹਿਲਾਂ ਮਿਲੇ ਸੀ ਤਾਂ ਸੱਤ ਫੁੱਟ ਢਾਈ ਸੀ ਸ਼ਾਇਦ।
ਉਹ ਸੱਤ ਤਿੰਨ ਸੀਗਾ ਜੀ, ਇੱਕ ਇੰਚ ਹੋਰ ਵੱਧ ਗਿਆ।
ਸੱਤ ਇੰਚ, ਇੱਕ ਇੰਚ ਹੋਰ ਵੱਧ ਗਿਆ।
ਹਾਂ, ਚਾਰ ਹੋ ਗਿਆ।
ਤੁਹਾਡਾ ਡੇ ਡੇ ਪ੍ਰੋਗਰਾਮ ਕੀ ਰਹਿੰਦਾ ਡੇ? ਮੰਨ ਲਓ ਵੀ ਐਕਸਰਸਾਈਜ਼, ਡਾਈਟ, ਡੇ ਪੂਰਾ ਪਲਾਨ ਕਿਵੇਂ ਹੁੰਦਾ?
ਡੇ ਪਲਾਨ ਤਾਂ ਬਈ ਬਸ ਆਪਣਾ ਸਵੇਰੇ ਉੱਠ ਕੇ ਬ੍ਰੇਕਫਾਸਟ ਬਣਾਈਦਾ ਤੇ ਉਹ ਤੋਂ ਬਾਅਦ ਫਿਰ ਮੈਨੂੰ ਹੁੰਦਾ ਵੀ ਮੈਂ ਪ੍ਰੇ ਕਰਕੇ, ਸੋ ਬਸ ਉਹ ਤੋਂ ਬਾਅਦ ਜਾ ਜਾ ਕੇ ਜਿੰਮ ਲਾਉਣਾ, ਤਿੰਨ ਚਾਰ ਘੰਟੇ ਜਿੰਮ ਲੱਗ ਜਾਂਦੇ ਆ।
ਹੂੰ ਹੂੰ
ਤੇ ਸ਼ਾਮ ਜਿਹੇ ਨੂੰ ਫਿਰ ਮੇਰੀ ਰੈਸਲਿੰਗ ਪ੍ਰੈਕਟਿਸ ਹੁੰਦੀ ਹੈ, ਫਿਰ ਉਹ ਕਰਨੀ ਹੈ। ਤੇ ਮੋਸਟਲੀ ਇਨ ਦ ਡੇ ਆਈ ਆਹੀ ਮੇਰਾ ਮੇਨ ਹੈਗਾ ਵੀ ਸੌਰੀ, ਸਵੇਰੇ ਉੱਠ ਕੇ ਆਪਣਾ ਬ੍ਰੇਕਫਾਸਟ ਕਰਕੇ, ਫਿਰ ਸ਼ਾਮ ਦੁਪਹਿਰੇ ਅਸੀਂ ਜਾਂਦੇ ਜਿੰਮ, ਫਿਰ ਲੰਚ ਲੁੰਚ ਕਰਕੇ ਰੈਸਟ ਕਰਕੇ ਫਿਰ ਸ਼ਾਮ ਨੂੰ ਅਸੀਂ ਕਰਦੇ ਰੈਸਲਿੰਗ ਪ੍ਰੈਕਟਿਸ। ਸੋ ਰੈਸਲਿੰਗ ਪ੍ਰੈਕਟਿਸ ਤੋਂ ਬਾਅਦ ਆਪਦਾ ਘਰੇ ਆਉਂਦੇ ਹਾਂ, ਰੈਸਟ ਕਰਦੇ ਹਾਂ, ਖਾ ਪੀ ਕੇ ਆਪਣਾ ਗੋ ਸਲੀਪ।
ਐਡੀ ਅਹ, ਜਿਹੜੀ ਜ਼ਿੰਦਗੀ ਹੈ ਇਹਨੂੰ ਮੈਨੇਜ ਰੱਖਣ ਵਾਸਤੇ, ਸਰੀਰ ਨੂੰ ਮੈਨੇਜਮੈਂਟ ਪੂਰੀ ਪ੍ਰੋਪਰ ਰੱਖਣ ਵਾਸਤੇ, ਤੰਦਰੁਸਤ ਰਹੇ, ਜਿਮ ਹੈ, ਹੋਰ ਹੈ, ਆਪ ਦਾ ਖਿਆਲ ਕਿੰਨਾ ਕੁ ਰੱਖਦੇ ਹੋ? ਡਾਈਟ ਦਾ ਕੀ ਹਾਲ ਹੈ? ਡਾਈਟ ਕਿਹੋ ਜਿਹੀ ਰਹਿੰਦੀ ਹੈਗੀ ਹੈ?
ਡਾਇਟ ਦਾ ਵੀ ਮੈਂ ਆਪਣਾ ਖੁਦ ਹੀ ਖਿਆਲ ਰੱਖਦਾ, ਕਿਉਂਕਿ ਡਾਇਟ ਮੈਂ ਆਪ ਹੀ ਖੁਦ ਹੀ ਬਣਾਉਣਾ ਘਰੇ ਖਾਣਾ।
ਅੱਛਾ।
ਮੈਂ ਕਿਸੇ ਬਾਹਰੋਂ ਨਹੀਂ ਲੈ ਕੇ ਆਉਂਦਾ ਖਾਣਾ, ਮੈਂ ਆਪ ਹੀ ਖਾਣਾ ਬਣਾਉਣਾ, ਚਿਕਨ ਬਣਾਉਣਾ, ਫਿਸ਼ ਬਣਾਉਣਾ, ਕੁਛ ਵੀ ਬਣਾਉਣਾ, ਉਹ ਮੈਂ ਆਪ ਹੀ ਘਰੇ ਬਣਾਉਣਾ ਆਪਦਾ।
ਹਮ, ਅੱਛਾ, ਖੁਦ ਕੁਕਿੰਗ ਖੁਦ ਕਰਦੇ ਹੋ ਸਰ?
ਕੁੱਕ ਆਪ, ਹਾਂ ਹਾਂ ਹਾਂਜੀ, ਕੁੱਕ ਮੈਂ।
ਅੱਜ ਫਿਰ ਤੁਸੀਂ ਅਹ, ਤਿੰਨ ਸਾਲ ਬਾਅਦ ਪਿੰਡ ਆਏ ਹੋ, ਪਿੰਡ ਆ ਕੇ ਕੀ ਫੀਲ ਹੁੰਦਾ ਫਿਰ? ਪਿੰਡ ਅਹ, ਨਾਲ ਕਿਵੇਂ ਜੁੜਾਅ ਕਿਵੇਂ ਰਹਿੰਦਾ?
ਉਹ ਤਾਂ ਫਿਰ ਡਿਫਰੈਂਟ ਫੀਲਿੰਗ ਆ ਜਾਂਦੀ ਹੈ, ਉਹਨਾਂ ਆਪਦੇ ਘਰੇ ਆਉਣਾ ਇੰਨੇ ਟਾਈਮ ਬਾਅਦ, ਮੰਮੀ ਡੈਡੀ ਨੂੰ ਮਿਲਣਾ, ਭੈਣ ਨੂੰ ਮਿਲਣਾ, ਭਰਾ ਨੂੰ ਮਿਲਣਾ, ਭਰਜਾਈ ਨੂੰ, ਸਾਰਿਆਂ ਨੂੰ ਮਿਲਣਾ, ਇਕੱਠੇ ਹੋਣਾ, ਛੋਟੇ ਛੋਟੇ ਬੱਚੇ ਘਰੇ ਹੈਗੇ ਨੇ ਉਹਨਾਂ ਨੂੰ ਮਿਲਣਾ, ਉਹ ਇੱਕ ਆਪਣਾ ਹੋ ਜਾਂਦਾ, ਮਤਲਬ ਵੀ ਹਾਂ ਵੀ ਇਹ ਚੀਜ਼ ਉੱਥੇ ਨਹੀਂ ਮਿਲਦੀ ਹੈਗੀ, ਕਿਉਂਕਿ ਮੈਂ ਉੱਥੇ ਇੰਨੇ ਸਾਲ ਰਹਿਣਾ, ਬਈ ਕਿੰਨੋਂ ਆਉਣਾ ਵਾਪਸ।
ਹੂੰ
ਪਰ ਜਿਹੜਾ ਐਕਚੁਅਲੀ ਜਦੋਂ ਆਪਾਂ ਘਰੇ ਆਉਂਦੇ ਹਾਂ, ਉਹ ਤਿੰਨ ਸਾਲਾਂ ਦੀ ਸਾਰੀ ਜਿਹੜੀ ਖੋਜ ਹੁੰਦੀ ਹੈ ਉਹ ਇੱਕ ਸੈਕਿੰਡ ਵਿੱਚ ਖਤਮ ਹੋ ਜਾਂਦੀ ਹੈ।
ਬਾਪੂ ਜੀ, ਹੁਣ ਮੈਂ ਤੁਹਾਡੇ ਕੋਲੇ ਆਉਣਾ ਹੈ। ਤੁਹਾਡਾ ਵੀ ਕੱਦ ਬਹੁਤ ਵੱਡਾ ਹੈ ਤੇ ਇਹ ਮੌਕਾ ਨਹੀਂ ਮਿਲਿਆ ਤੁਹਾਨੂੰ ਕਦੇ ਇਸ ਕੱਦ ਦਾ ਲਾਹਾ ਲੈਣ ਦਾ?
ਹਾਂਜੀ।
ਤੁਸੀਂ ਮੈਂ ਜਦੋਂ ਵੀ ਆਏ ਆ, ਤੁਸੀਂ ਆਪਦਾ ਚੱਕੀ ਦਾ ਕੰਮ ਕਰਦੇ ਹੋ, ਪਸ਼ੂ ਸਾਂਭਦੇ ਹੋ, ਅੱਜ ਵੀ ਉਹੀ ਰੂਟੀਨ ਹੈਗਾ ਕਾਇਮ?
ਰੂਟੀਨ ਇਉਂ ਆ ਜੀ, ਪਹਿਲਾਂ ਦੇ ਵਿੱਚ ਮਤਲਬ ਅਸੀਂ ਵੱਡੇ ਬਜ਼ੁਰਗਾਂ ਦੇ ਨਾਲ ਨਾ ਜਿਹੜਾ ਖੇਤੀ ਦਾ ਕੰਮ ਹੋਇਆ, ਪਿੰਡ ਦਾ ਕਾਰੋਬਾਰ ਹੋਇਆ ਸਾਡਾ, ਮਤਲਬ ਸਾਰੀ ਦਾ ਕੰਮ ਕਰਦੇ ਹਾਂ, ਰਾਜਗੀਰੀ ਦਾ, ਮਤਲਬ ਮਿਸਤਰੀ ਹਾਂ ਅਸੀਂ।
ਹੂੰ ਹੂੰ ਹੂੰ
ਹਾਂ, ਤੇ ਇਸ ਕਰਕੇ ਮੈਂ ਬਜ਼ੁਰਗਾਂ ਦੇ ਨਾਲ ਉਸੇ ਕੰਮ ਦੇ ਵਿੱਚ ਹੀ ਪੈ ਗਿਆ।
ਹੂੰ
ਤੇ ਜਦੋਂ ਮਤਲਬ ਮੈਂ ਪੜ੍ਹਾਈ ਕਰਕੇ ਛੇਵੀਂ ਕਲਾਸ ਦੇ ਵਿੱਚੋਂ ਹਟਿਆ ਤਾਂ ਮਤਲਬ ਉਦੋਂ ਬਾਅਦ ਦੇ ਵਿੱਚ ਉਦੋਂ ਬਾਅਦ ਮੈਨੂੰ ਬਹੁਤ ਬੰਦੇ ਇਹੋ ਜਿਹੇ ਮਿਲਦੇ ਰਹੇ ਲੈ ਵੀ ਕਹਿੰਦੇ ਤੇਰਾ ਕੱਦ ਕਾਠ ਬਹੁਤ ਸੀਗਾ, ਲੈ ਵੀ ਤੂੰ ਥੋੜ੍ਹੀ ਹੋਰ ਪੜ੍ਹਾਈ ਕਰ ਲੈਂਦਾ।
ਤੇ ਤੈਨੂੰ ਨੌਕਰੀ ਬਹੁਤ ਸੌਖੀ ਮਿਲ ਜਾਂਦੀ, ਪੁਲਿਸ 'ਚ ਭਰਤੀ ਹੋ ਜਾਂਦੇ, ਫੌਜ 'ਚ ਵੀ ਭਰਤੀ ਹੋ ਜਾਂਦੇ।
ਪੁਲਿਸ 'ਚ ਭਰਤੀ ਹੋ ਜਾਂਦੇ। ਹੂੰ।
ਤੇ ਇਸ ਤਰ੍ਹਾਂ ਕਰਕੇ ਹੁੰਦਾ ਰਿਹਾ। ਪਰ ਸਾਡੇ ਥੋੜ੍ਹੇ ਬਜ਼ੁਰਗਾਂ ਦਾ ਸਾਡੀ ਇਹ ਸੀ ਗੱਲ ਵੀ ਅਸੀਂ ਮਤਲਬ ਘਰੇ ਹੀ ਕੰਮ ਤੇ ਵਧੀਆ ਚੱਲਦਾ ਵੀ ਚਲੋ ਕੰਮ ਘਰੇ ਹੀ ਕਰੀ ਜਾਂਦੇ ਵਧੀਆ,
ਪਹਿਲਾਂ ਪਹਿਲਾਂ ਨੌਕਰੀ ਨੂੰ ਬੜੀ ਤਰਜੀਹ ਦਿੱਤੀ ਵੀ ਨਹੀਂ ਸੀ ਜਾਂਦੀ।
ਦਿੱਤੀ ਵੀ ਨਹੀਂ ਸੀ ਜਾਂਦੀ, ਹਾਂ, ਤੇ ਭੇਜ ਕੇ ਰਾਜੀ ਨਹੀਂ ਸੀ ਕਰਦੇ।
ਹਾਂ, ਬਿਲਕੁਲ। ਹੂੰ।
ਇਸ ਕਰਕੇ ਫਿਰ ਮੈਂ ਮਤਲਬ ਘਰੇ ਬਜ਼ੁਰਗਾਂ ਨਾਲ ਹੀ ਕੰਮ ਕਰਦਾ ਰਿਹਾ, ਇਸੇ ਕੰਮ ਦੇ ਵਿੱਚ ਹੀ ਮੇਰੀ ਲਾਈਨ ਬਣ ਗਈ ਫਿਰ। ਤੇ ਬਸ ਖੇਤੀ ਕਰਦੇ ਰਹੇ, ਚੱਕੀ ਦਾ ਕਾਰੋਬਾਰ ਕਾਰਖਾਨੇ ਦਾ ਇਹ ਚਲਾਉਂਦੇ ਰਹੇ। ਇਸ ਕਰਕੇ ਬਸ ਘਰੇ ਹੀ ਕੰਮ ਦਾ।
ਸਤਨਾਮ ਨਾਲ ਕਿਵੇਂ ਰਿਹਾ ਕਿ N B A 'ਚ ਭੇਜਿਆ ਨੂੰ, ਰੈਸਲਿੰਗ 'ਚ ਚਲਿਆ ਗਿਆ, ਕਿਵੇਂ ਕਿਵੇਂ ਲੱਗਦਾ ਹੁਣ?
ਉਹ ਸਤਨਾਮ ਨੂੰ ਜਿਹੜਾ ਭੇਜਿਆ, ਮਤਲਬ ਉਹ ਕਾਰਨ ਕੀ ਸੀ, ਮੈਨੂੰ ਇਸ ਗੱਲ ਦਾ ਪਛਤਾਵਾ ਹੋਇਆ ਵੀ ਮੇਰੀ ਐਡੀ ਵੱਡੀ ਹਾਈਟ ਸੀ ਤੇ ਮੈਂ ਕੋਈ ਨੌਕਰੀ ਨਾ ਕਰੀ, ਕੋਈ ਗੇਮ ਨਾ ਕਰੀ।
ਹੂੰ।
ਤੇ ਫਿਰ ਮੈਂ ਸੋਚਿਆ ਵੀ ਮੇਰਾ ਬੱਚਾ ਵੀ ਮਤਲਬ ਮੇਰੇ ਜਿੰਨਾ ਹੀ ਕੱਦ ਕਾਠ ਕਰੂਗਾ, ਤੇ ਮੈਂ ਖਿਆਲ ਵੀ ਇਸ ਨੂੰ ਗੇਮ ਦੇ ਵਿੱਚ ਪਾਵਾਂ। ਗੇਮ ਦੇ ਵਿੱਚ ਪਾਉਣ ਦੇ ਵਾਸਤੇ ਫਿਰ ਮੈਂ ਮਤਲਬ ਇਹਨੂੰ ਵਧੀਆ ਇੱਥੇ ਸਕੂਲ ਦੇ ਵਿੱਚ ਪੜ੍ਹਾਈ ਕਰਨ ਵਾਸਤੇ ਵੀ ਲਾਇਆ। ਇਹਨੇ ਪੰਜ ਇੱਥੇ ਕਰੀਆਂ। ਇੱਕ ਮੇਰਾ ਦੋਸਤ ਸੀਗਾ ਰਜਿੰਦਰ ਸਿੰਘ ਤਪੇ ਤੋਂ, ਤੇ ਉਹਨੇ ਮੈਨੂੰ ਰਾਏ ਦਿੱਤੀ, ਕਹਿੰਦਾ ਵੀ ਆਪਾਂ ਬਾਸਕਟਬਾਲ ਦੇ ਵਿੱਚ ਪਾਈਏ ਇਹਨੂੰ ਬੇਟੇ ਨੂੰ। ਚਲੋ ਉਹਨੇ ਮੇਰੇ ਨਾਲ ਹਿੰਮਤ ਕਰਕੇ ਤੇ ਅਸੀਂ ਲੁਧਿਆਣਾ ਬਾਸਕਟਬਾਲ ਦੇ ਵਿੱਚ ਉੱਥੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਤੇਜਾ ਸਿੰਘ ਭਾਈ ਨਾਲ ਗੱਲ ਕਰਕੇ ਤੇ ਉਹਨਾਂ ਨਾਲ ਅਸੀਂ ਉੱਥੇ ਇਹਨੂੰ ਛੱਡਤਾ।
ਹਾਂਜੀ। ਹੂੰ।
ਉਹਨਾਂ ਨੇ ਹਾਈਟ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਬਹੁਤ ਖੁਸ਼ ਹੋ ਕੇ ਰੱਖਿਆ, ਕਹਿੰਦੇ ਵੀ ਸਾਨੂੰ ਸਾਡੇ ਕੋਲ ਛੱਡੋ ਬੱਚਾ ਇਹ, ਅਸੀਂ ਬਾਸਕਟਬਾਲ ਦਾ ਵਧੀਆ ਪਲੇਅਰ ਬਣਾਵਾਂਗੇ।
ਹੂੰ।
ਚਲੋ ਇਹਨਾਂ ਨੇ ਪੰਜ ਸਾਲ ਉੱਥੇ ਗੇਮ ਕਰੀ ਤੇ ਗੇਮ ਕਰਕੇ ਉਦੋਂ ਬਾਅਦ ਦੇ ਵਿੱਚ ਇਹਨਾਂ ਦੀ ਸਿਲੈਕਸ਼ਨ ਹੋ ਗਈ ਬਾਹਰ ਦੀ, ਐਨ ਬੀ ਏ ਦੇ ਵਿੱਚ ਸਿਲੈਕਸ਼ਨ ਹੋਈ ਵੀ ਚਲੋ ਇਹ ਬਾਹਰ ਗਿਆ।
ਹਾਂਜੀ, N B A 'ਚ। ਹਾਂਜੀ। ਹੂੰ।
ਬਾਹਰ ਜਾ ਕੇ ਇਹਨੂੰ ਹੋਰ ਵੀ ਵਧੀਆ ਮਤਲਬ ਗੇਮ ਦੇ ਵਿੱਚ ਕਰਨ ਨੂੰ ਮਿਲੀ ਗੇਮ ਉੱਥੇ।
ਜੀ।
ਫਿਰ ਮਤਲਬ ਗੇਮ ਦੇ ਵਿੱਚ ਇਹ ਐਨ ਬੀ ਏ ਦੇ ਵਿੱਚ ਸਿਲੈਕਸ਼ਨ ਹੋ ਗਈ ਇਹਦੀ, ਤੇ ਸਾਨੂੰ ਬਹੁਤ ਖੁਸ਼ੀ ਹੋਈ, ਸਾਰੇ ਪਿੰਡ ਨੂੰ ਖੁਸ਼ੀ ਹੋਈ ਹੈ, ਸਾਰੇ ਆਪਣੇ ਪੰਜਾਬ ਨੂੰ, ਇੰਡੀਆ ਦੇ ਵਿੱਚ, ਹਾਂਜੀ, ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰਿਆ ਜੀ, ਹਾਂਜੀ।
ਹੂੰ ਹੂੰ। ਨਹੀਂ, ਖੁਸ਼ੀ ਹੋਣੀ ਹੈ ਸਾਰੇ ਸਾਰੇ ਪੰਜਾਬ ਦਾ। ਹਾਂਜੀ, ਬਿਲਕੁਲ।
ਤੇ ਬਹੁਤ ਵੱਡੀ ਗੱਲ ਹੈ ਇਹ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਪ੍ਰਮਾਤਮਾ ਦੀ ਦੇਣ ਹੈ ਤੇ ਸੱਚੇ ਪਾਤਸ਼ਾਹ ਨੇ ਆਪ ਕਿਰਪਾ ਕਰੀ ਹੈ ਤੇ ਇੱਥੋਂ ਤੱਕ ਪਹੁੰਚਾਇਆ, ਸਾਨੂੰ ਬਹੁਤ ਖੁਸ਼ੀ ਹੈ।
ਹੁਣ ਹੁਣ ਰੈਸਲਿੰਗ 'ਚ ਚਲਿਆ ਗਿਆ।
ਹਾਂਜੀ,
ਮੈਨੂੰ ਇਹ ਗੱਲ ਬਹੁਤ ਚੰਗੀ ਲੱਗੀ ਜਦੋਂ ਸਤਨਾਮ ਨੇ ਕਿਹਾ ਕਿ ਬਾਪੂ ਨੂੰ ਪੁੱਛਿਆ ਮੈਂ ਵੀ ਫੈਸਲਾ ਕਿਵੇਂ ਲੈਣਾ।
ਹਾਂ ਹਾਂ,
ਦੇਖੋ, ਬਾਪੂ ਦਾ ਫੈਸਲਾ ਉੱਥੇ ਵੀ ਚੱਲਦਾ ਅਮਰੀਕਾ 'ਚ, ਇਹ ਗੱਲ ਵੱਡੀ ਸੀ।
ਵੱਡੀ ਸੀ ਸੀ।
ਕਿਵੇਂ ਲੱਗਦਾ ਇਹਨੂੰ?
ਇਹ ਮਤਲਬ ਇਹਨੇ ਜਦੋਂ ਰੈਸਲਿੰਗ ਦੇ ਵਿੱਚ ਜਾਣਾ ਸੀਗਾ ਤੇ ਅਸੀਂ ਤਾਂ ਇਸ ਗੱਲ ਤੋਂ ਡਰਦੇ ਸੀ ਵੀ ਰੈਸਲਿੰਗ ਦੇ ਵਿੱਚ ਮਤਲਬ ਧੱਕਾ ਮੁੱਕੀ ਜੀ ਵੱਧ ਹੁੰਦੀ ਹੈ, ਤੇ ਲੈ ਵੀ ਮਤਲਬ ਦੇਖ ਲੈ ਸਤਨਾਮ, ਮੈਂ ਕਿਹਾ ਤੇਰੀ ਰਾਏ ਦੇ ਨਾਲ ਹੀ ਅਸੀਂ ਤਾਂ, ਕੋਈ ਗੱਲ ਨਹੀਂ।
ਹਾਂਜੀ। ਹੂੰ।
ਉਹ ਕਹਿੰਦਾ ਵੀ ਤੁਹਾਡਾ ਮੈਨੂੰ ਮਤਲਬ ਥੋੜਾ ਆਸ਼ੀਰਵਾਦ ਚਾਹੀਦਾ ਮਾਂ ਪਿਓ ਦਾ, ਤੇ ਇਸ ਕਰਕੇ ਫਿਰ ਮੈਂ ਕਿਹਾ ਜੇ ਤੇਰਾ ਮਨ ਚੱਲ ਮੰਨਦਾ ਤੂੰ ਵਗ ਜਾ, ਕੋਈ ਗੱਲ ਨਹੀਂ ਫਿਰ, ਹਾਂ ਠੀਕ ਹੈ।
ਹੂੰ। ਹੂੰ। ਠੀਕ ਹੈ ਗੱਲ।
ਤੇ ਇਸ ਤੋਂ ਬਾਅਦ ਫਿਰ ਇਹਨੇ ਸਾਡੇ ਮਤਲਬ ਕਹਿਣ ਦੇ ਉੱਤੇ ਸਾਡੀ ਇਜਾਜ਼ਤ ਲੈ ਕੇ ਦੋਨਾਂ ਜੀਆਂ ਦੀ, ਮਾਮੀ ਵੀ ਹੈਂ ਹਾਂ
ਨਹੀਂ, ਕਿਵੇਂ ਲੱਗਦਾ ਹੁਣ ਐ- ਐਡੀ ਵੱਡੀ ਪੋਜੀਸ਼ਨ N B A 'ਚ ਗਿਆ, ਰੈਸਲਿੰਗ 'ਚ ਐਡਾ ਵੱਡਾ ਨਾਂ ਹੈ, ਨੌਜਵਾਨ ਪੀੜ੍ਹੀ ਕਈ ਵਾਰੀ ਇਹਨਾਂ ਗੱਲਾਂ ਤੋਂ ਫੈਸਲਾ, ਅੱਜ ਵੀ ਬਾਪੂ ਦਾ ਫੈਸਲਾ ਇੱਥੋਂ ਲੈਣਾ ਪੈਂਦਾ।
ਹਾਂ। ਇਹ ਫੈਸਲਾ ਤਾਂ ਫਿਰ ਮਾਂ ਪਿਓ ਦਾ ਮਤਲਬ ਜਿੱਥੇ ਮਤਲਬ ਬੱਚਿਆਂ ਦੀ ਵਧੀਆ ਲਾਇਕ ਬੱਚੇ ਨੇ, ਜਿਹੜੇ ਸਿਆਣੇ ਬੱਚੇ ਆ, ਉਹ ਆਪਦੇ ਮਾਂ ਪਿਓ ਦੀ ਰਾਏ ਲੈਂਦੇ ਹੀ ਲੈਂਦੇ ਜੀ।
ਹੂੰ।
ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਜਿਹੜੀ ਸਾਡੀ ਰਾਏ ਲਈ ਇਹਨੇ, ਰਾਏ ਲੈ ਕੇ ਮਤਲਬ ਰੈਸਲਿੰਗ ਦੇ ਵਿੱਚ ਗਿਆ, ਬਹੁਤ ਵਧੀਆ ਹੈ।
ਹੂੰ ਹੂੰ। ਪਿੰਡ ਕਿਵੇਂ ਮਹਿਸੂਸ ਕਰਦਾ ਹੁਣ?
ਪਿੰਡ ਬਹੁਤ ਵਧੀਆ ਮਹਿਸੂਸ ਕਰਦਾ, ਸਾਰੇ ਸਾਡੇ ਲੋਕ ਮਤਲਬ ਸਾਰੇ ਸਤਿਕਾਰ ਕਰਦੇ ਇਸ ਗੱਲ ਦਾ ਲਈ ਸਾਡਾ ਪਿੰਡ ਦਾ ਬੱਚਾ ਲਈ ਵੀ ਮਤਲਬ ਪਹਿਲਾਂ N B A ਦੇ ਵਿੱਚ ਨਾਮ ਬਣਾਇਆ ਤੇ ਹੁਣ ਰੈਸਲਿੰਗ ਦੇ ਵਿੱਚ ਇਕੱਲਾ ਬੱਚਾ ਜਿਹੜਾ ਸਾਡਾ ਪੰਜਾਬ ਦਾ ਹੈਗਾ, ਪੰਜਾਬ ਤੋਂ ਬਾਕੀ ਸਾਡੇ ਪਿੰਡ ਦਾ ਬੱਲੋਕੇ ਦਾ ਵੀ ਸਾਡੇ ਪਿੰਡ ਦਾ ਨਾਮ ਰੋਸ਼ਨ, ਸਾਨੂੰ ਬਹੁਤ ਖੁਸ਼ੀ ਹੈ, ਪਿੰਡ ਦੇ ਲੋਕ ਬਹੁਤ ਖੁਸ਼ੀ ਮਨਾਉਂਦੇ ਆ ਹਰ ਇੱਕ ਬੰਦਾ।
ਹਾਂਜੀ ਹਾਂਜੀ ਜੀ।
ਹਾਂਜੀ, ਭੈਣ ਭਾਈ।
ਨੌਜਵਾਨ ਪੀੜ੍ਹੀ, ਜਿਵੇਂ ਤੁਸੀਂ ਮਿਹਨਤ ਕੀਤੀ ਕਰ ਰਹੇ ਹੋ, ਹੁਣ ਵੀ ਕੰਮ ਧੰਦਾ ਕਰਦੇ ਹੋ, ਜਦੋਂ ਤੁਹਾਨੂੰ ਆ ਕੇ ਦੇਖੀਦਾ ਤਾਂ ਕੁਛ ਨਾ ਕੁਛ ਕਰਦੇ ਹੁੰਦੇ ਹੋ, ਤੁਸੀਂ ਆਪਦੇ ਕੰਮ ਲੱਗੇ ਹੁੰਦੇ ਹੋ।
ਹਾਂਜੀ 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 ਹਾਂਜੀ।
ਅੱਜ ਕੱਲ੍ਹ ਦੀ ਪੀੜ੍ਹੀ ਹੈ ਜਿਹੜੀ, ਜਾਂ ਬੱਚਿਆਂ ਨੂੰ ਕੀ ਕਹੋਗੇ?
ਅੱਜ ਕੱਲ੍ਹ ਦੇ ਬੱਚਿਆਂ ਤੋਂ ਅਸੀਂ ਇਹੀ ਕਹਿੰਦੇ ਹਾਂ ਵੀ ਥੋੜ੍ਹੇ ਮਤਲਬ ਇਹ ਹੈ ਵੀ ਪਹਿਲਾਂ ਤਾਂ ਨਸ਼ਿਆਂ ਤੋਂ ਦੂਰ ਰਹਿਣ ਜੀ ਬੱਚੇ, ਪੜ੍ਹ ਲਿਖਣ, ਜੇ ਨੌਕਰੀ ਮਿਲਦੀ ਹੈ ਨੌਕਰੀ ਲੈਣ, ਨਹੀਂ ਆਪਦਾ ਕੋਈ ਕਾਰੋਬਾਰ ਜੇ ਮਤਲਬ ਪ੍ਰਾਈਵੇਟ ਚਲਾਉਣਾ ਉਹ ਚਲਾਉਣ, ਤੇ ਵੀ ਨਸ਼ਿਆਂ ਤੋਂ ਦੂਰ ਰਹਿਣ।
ਹੂੰ ਹੂੰ।
ਤੇ ਬਾਕੀ ਜਿਵੇਂ ਸਤਨਾਮ ਸਿੰਘ ਸਾਡਾ ਮਤਲਬ N B A ਦੇ ਵਿੱਚ ਬਾਸਕਟਬਾਲ ਦੀ ਗੇਮ ਕਰਕੇ ਗਿਆ ਹੈਗਾ, ਇਸ ਤਰ੍ਹਾਂ ਬੱਚੇ ਮਤਲਬ ਰੈਸਲਿੰਗ ਦੇ ਵਿੱਚ ਗਿਆ ਜਾਂ ਕੋਈ ਵੀ ਗੇਮ ਕਰ ਲਵੇ ਬੱਚਾ, ਇਹ ਤਾਂ ਇਹ ਕਹਿੰਦਾ ਵੀ ਬੱਚੇ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਗੇਮਾਂ ਦੇ ਵਿੱਚ ਪਵੇ, ਗੇਮਾਂ ਦੇ ਵਿੱਚ ਪੈ ਕੇ ਆਪਦਾ ਬੈਨੀਫਿਟ ਵਧੀਆ ਬਣਾਵੇ, ਵਧੀਆ ਚੰਗਾ ਮਤਲਬ ਸਿਹਤ ਬਣਾਵੇ ਤੇ ਮਾਂ ਪਿਓ ਨੂੰ ਖੁਸ਼ੀ ਹੋਵੇ ਇਸ ਗੱਲ ਦੀ, ਨਸ਼ਿਆਂ ਤੋਂ ਬੱਚੇ ਦੂਰ ਰਹਿਣ, ਸਭ ਤੋਂ ਵੱਡੀ ਗੱਲ ਇਹ ਹੈ।
ਜੀ ਜੀ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਹੋ?
ਸਤਿ ਸ੍ਰੀ ਹਾਂ, ਠੀਕ ਠਾਕ ਆ, ਵਧੀਆ।
ਅੱਜ ਕਿਵੇਂ ਲੱਗਦਾ ਪੁੱਤ ਤੁਹਾਡਾ ਐਡੀ ਵੱਡੀ ਪੋਜੀਸ਼ਨ ਤੇ ਜਾ ਵੜਿਆ?
ਬਹੁਤ ਖੁਸ਼ੀ ਹੈ ਮੈਨੂੰ, ਬਹੁਤ ਵਧੀਆ, ਬਹੁਤ ਵਧੀਆ ਲੱਗਦਾ ਜਿਹੜਾ ਸਾਨੂੰ ਪੁੱਛ।
ਤੇ ਮਾਂ ਨੇ ਇਹ ਜਿਹਾ ਕੀ ਖਵਾਇਆ ਪਿਆ ਵੀ ਐਡਾ ਕੱਦ ਹੋ ਗਿਆ? ਕੀ
ਇਹ ਤਾਂ ਇਹਨਾਂ ਨੇ ਭਲਾ ਇਹ ਦਾਦੀ ਨੇ ਖਵਾਇਆ ਤਾਂ ਇਹਦਾ ਉਹਦਾ ਪੁੱਤ ਵਧਿਆ, ਮੈਂ ਖਵਾਇਆ ਤਾਂ ਮੇਰਾ ਪੁੱਤ ਵਧਿਆ।
ਕਿਆ ਬਾਤ। ਨਹੀਂ, ਅੱਜ ਮਾਂ ਨੂੰ ਕਿਵੇਂ ਮਹਿਸੂਸ ਹੁੰਦਾ, ਕਿਉਂਕਿ ਇਹਨੇ ਪਿੰਡ ਨੂੰ ਉਵੇਂ ਰੱਖਿਆ, ਆਪਦੇ ਨਾਲ ਮੋਹ ਮੁਹੱਬਤ ਰੱਖਦਾ ਹੈ, ਘਰ ਨਾਲ ਉਵੇਂ ਰੱਖਦਾ। ਤੁਸੀਂ ਤੁਹਾਡੀ ਰਹਿਣੀ ਬਹਿਣੀ ਤਰੀਕਾ, ਜਦੋਂ ਆਉਂਦੇ ਆ ਤਾਂ ਇਕੱਠੇ ਬੈਠੇ ਹੁੰਦੇ ਆ, ਕੋਈ ਫਰਕ ਨਹੀਂ, ਕਿਵੇਂ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗਦਾ ਸਾਨੂੰ, ਕੋਈ ਇਹੋ ਨਹੀਂ, ਜਦੋਂ ਅਸੀਂ ਬਹਿੰਦੇ ਇਕੱਠੇ ਸਾਰਾ ਪਰਿਵਾਰ ਸਾਡਾ ਖੁਸ਼ ਹੈ।
ਖੁਸ਼ ਹੈ ਪੂਰੇ?
ਹਾਂ, ਪੂਰਾ ਖੁਸ਼ ਹੈ, ਵਾਧੂ ਖੁਸ਼ ਹਾਂ ਅਸੀਂ ਤਾਂ।
ਕਿੰਨੇ ਕੁ ਖੁਸ਼ ਹੋ ਤੁਸੀਂ? ਤੇ ਨੌਜਵਾਨ ਪੀੜ੍ਹੀ ਹੈ ਜਿਹੜੀ ਸਾਡੇ ਆਲੇ ਦੁਆਲੇ ਨੌਜਵਾਨ ਮੁੰਡੇ ਕੁੜੀਆਂ ਹੈਗੇ ਆ, ਕੀ ਕਹੋਗੇ, ਕਿਵੇਂ ਪਾਲਣੇ ਚਾਹੀਦੇ ਮਾਂ ਪਿਓ ਨੂੰ ਜਵਾਕ?
ਅਸੀਂ ਤਾਂ ਕਹਿੰਦੇ ਵੀ ਉਹਨਾਂ ਨੂੰ ਵਧੀਆ ਡਾਇਟ ਉਹਦੀ ਖਵਾ ਕੇ ਆਪਦਾ ਵਧੀਆ ਪਾਲਣ, ਵਧੀਆ ਸਕੂਲ ਚ ਲਾਉਣ ਤੇ ਵਧੀਆ ਹੀ ਉਹ ਆਪਦਾ ਖਾਣ ਪੀਣ ਕਰਕੇ ਆਪਦੀ ਮਤਲਬ ਨਸ਼ਾ ਤੋਂ ਦੂਰ ਰਹਿਣ। ਸਾਡੇ ਤਾਂ ਵੱਡੀ ਗੱਲ ਇਹੀ ਹੈ ਵੀ ਨਸ਼ਾ ਨਾ ਕੋਈ ਬੱਚਾ ਕਰੇ।
ਨਸ਼ੇ ਤੁਹਾਡੇ ਘਰ 'ਚ ਇਹ ਚੀਜ਼ ਹੈ ਨਹੀਂ ਸੀ ਤਾਂ ਹੀ
ਨਾ, ਸਾਡੇ ਨਹੀਂ ਸੀ।
ਠੀਕ ਰਿਹਾ ਇਸੇ ਕਰਕੇ?
ਹਾਂ, ਠੀਕ ਠਾਕ ਰਿਹਾ, ਵਧੀਆ, ਐਵੇਂ ਕਹੀਏ ਕੋਈ ਨਸ਼ਾ ਨਹੀਂ ਸੀ ਕਰਦੇ ਜਵਾਕ ਨਾ, ਬਿਲਾ ਬਿਲਕੁਲ ਰੋਟੀ ਤੋਂ ਬਿਨਾਂ ਆਪਦਾ ਚਾਹ ਪਾਣੀ ਦੁੱਧ ਪੀਣਾ।
ਠੀਕ ਹੈ।
ਹਾਂ, ਇਹੋ ਜਿਹੀ ਚੀਜ਼ਾਂ ਖਾਣੀਆਂ ਪੀਣੀਆਂ ਵਧੀਆ।
ਮਾਵਾਂ ਨੂੰ ਵੀ ਹਿੰਮਤ ਕਰਨੀ ਚਾਹੀਦੀ ਹੈ, ਰਸੋਈ 'ਚ ਬਣਾ ਕੇ ਲਿਆ ਕੇ ਦੇਣਾ ਚਾਹੀਦਾ।
ਹਾਂ ਹਾਂ, ਦਿੰਨੇ ਆ।
ਕਈ ਵਾਰੀ ਘੋਲ ਕਰ ਜਾਂਦੀਆਂ।
ਨਹੀਂ ਨਹੀਂ, ਆਪਾਂ ਨੀ ਗੌਰ ਕਰਦੇ।
ਨਹੀਂ, ਤੁਹਾਡੀ ਤਾਂ ਘੋਲ ਦਿਸਦੀ ਹੈ ਵੀ ਨਹੀਂ ਕੀਤੀ ਹੋਈ।
ਹਾਂ ਹਾਂ।
ਹੁਣ ਮੈਂ ਆਪਾਂ ਅਖੀਰ ਦੇ ਵਿੱਚ ਇਹ ਗੱਲ ਕਰੀਏ ਸਤਨਾਮ ਜੀ, ਵੀ ਰੈਸਲਿੰਗ ਨੂੰ ਜੇ ਸਾਡੇ ਇੱਥੇ ਲੈ ਕੇ ਆਉਣਾ ਹੈ, ਕੀ ਕਰਨ ਦੀ ਲੋੜ ਹੈ?
ਹਾਂਜੀ।
ਜਾਂ ਇੱਥੋਂ ਵੱਡੀ ਕਰਨੀ ਹੈ, ਜਿਵੇਂ ਕਬੱਡੀ ਤੋਂ ਗਾਂਹ ਵਾਲਾ ਸਟੈਪ ਹੀ ਹੈ ਇਹ?
ਦੇਖੋ, ਰੈਸਲਿੰਗ ਹੁਣ ਚਲੋ ਆਪਾਂ ਜੇ ਸਹੀ ਗੱਲ ਕਹੀਏ, ਆਪਾਂ ਮੇਰੇ ਤੋਂ ਪਹਿਲਾਂ ਜਿਹੜੀ ਗ੍ਰੇਟ ਖਲੀ ਸਾਹਿਬ ਭਾਈ ਆਏ ਸੀਗੇ ਰੈਸਲਿੰਗ 'ਚ, ਡਬਲਯੂ ਡਬਲਯੂ ਈ ਦੇ ਵਿੱਚ, ਹਨਾ।
ਹੂੰ
ਉਹਨਾਂ ਨੇ ਜਿਹੜੀ ਬਹੁਤ ਮਿਹਨਤ ਕੀਤੀ, I very proud of them ਵੀ ਉਹਨਾਂ ਨੇ ਇੰਨਾ ਕੁਛ ਆਪਣੇ ਪੰਜਾਬ ਲਈ, ਆਪਣੇ ਇੰਡੀਆ ਲਈ ਕੀਤਾ ਤੇ ਉਹਨਾਂ ਨੇ ਅਕੈਡਮੀ ਖੋਲ੍ਹ ਕੇ ਵੀ ਰੱਖੀ ਹੋਈ ਆ।
ਹੂੰ
ਸੋ ਉਹ ਇੱਕ ਪਲੱਸ ਪੁਆਇੰਟ ਆਪਣੇ ਲਈ, ਆਪਣੇ ਇੰਡੀਆ ਲਈ, ਹਨਾ। ਤੇ ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਨੂੰ ਹੋਰ ਵੀ ਕਰਨੀਆਂ ਚਾਹੀਦੀਆਂ ਜਿੰਨਾ ਹੋ ਸਕਦਾ, ਵੀ ਜੇਕਰ ਕਿਸੇ ਪਾਸੋਂ ਮਿਲ ਜਾਣ, ਹਨਾ। ਤੇ ਮੇਰੇ ਹਿਸਾਬ ਨਾਲ I think ਇਸ ਟਾਈਮ ਜਿਹੜੀ ਸਿਚੁਏਸ਼ਨ ਜਿਹੜੀ ਚੱਲ ਰਹੀ ਆਪਣੇ ਪੰਜਾਬ 'ਚ, ਯਾਨੀ ਆਪਣੇ ਇੰਡੀਆ ਦੇ ਵਿੱਚ, ਉਹ ਇਹ ਚੱਲ ਰਹੀ, ਆਪਣੇ ਕੋਲ ਬਹੁਤ ਘੱਟ ਅਕੈਡਮੀਆਂ ਨੇ
ਹੂੰ ਕਿਸੇ ਵੀ ਤਰ੍ਹਾਂ ਦੀਆਂ
ਕਿਸੇ ਵੀ ਤਰ੍ਹਾਂ ਦੀਆਂ, ਚਾਹੇ ਉਹ ਰੈਸਲਿੰਗ ਹੈ, ਬਾਸਕਟਬਾਲ ਹੈ, ਚਾਹੇ ਬੈਡਮਿੰਟਨ ਹੈ, ਕੋਈ ਵੀ ਸਪੋਰਟਸ ਹੈ, ਇਹ ਬਹੁਤ ਘੱਟ ਨੇ।
ਪੱਖ ਹੈ ਜਿਹੜੇ ਹੈਗੇ ਆ।
ਹਾਂ, ਕਿਉਂ ਇਹਨਾਂ ਨੂੰ ਜਿੰਨਾ ਵਧਾਵਾਂਗੇ, ਬੱਚੇ ਓਨੇ ਉਹਨਾਂ ਚੀਜ਼ 'ਚ ਜੁਆਇਨ ਕਰਨਗੇ। ਕੋਈ ਹੁਣ ਇੱਥੋਂ ਸਟੈਪ ਚੱਕ ਕੇ ਸਿੱਧਾ ਅਮਰੀਕਾ ਕੋਈ ਜਾ ਨਹੀਂ ਸਕਦਾ, ਪਹਿਲਾਂ ਇੱਥੋਂ ਸ਼ੁਰੂ ਕਰਨਾ ਪੈਣਾ।
ਹਾਂ, ਇੱਥੋਂ ਸ਼ੁਰੂ ਕਰਨਾ ਪੈਣਾ। ਅੱਛਾ, ਮੈਂ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਕਰਨੀ ਹੈ। ਬਾਪੂ ਰਹਿ ਗਏ ਸੀ ਕਿਸੇ ਚੱਕਰ 'ਚ ਵੀ ਚਲੋ ਉਦੋਂ ਟ੍ਰੈਂਡ ਵੀ ਨਹੀਂ ਸੀ।
ਹਾਂਜੀ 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 ਹਾਂਜੀ
ਤੁਹਾਨੂੰ ਕਿਹੜੀ ਚੀਜ਼ ਲੱਗਦਾ ਹੈ ਕਿ ਤੁਹਾਨੂੰ ਮੌਕਾ ਮਿਲ ਗਿਆ, ਕਿਹੜੀ ਚੀਜ਼ ਹੋਣੀ ਚਾਹੀਦੀ ਹੈ, ਜੇ ਮੌਕਾ ਨਾ ਮਿਲਦਾ ਤਾਂ ਇੱਥੇ ਰਹਿ ਜਾਂਦੇ? ਮੌਕਾ ਕਿਵੇਂ ਮਿਲਿਆ, ਕਿਵੇਂ ਦੇਖਦੇ ਹੋ, ਉਹ ਵੀ ਕਿਵੇਂ ਅਟੈਚਮੈਂਟ ਰਹੀ? ਕਿਉਂਕਿ ਬਾਪੂ ਜੀ ਨੇ ਆਪਦੀ ਜ਼ਿੰਦਗੀ ਬਿਨਾਂ ਕਿਸੇ ਗੇਮ ਤੋਂ ਜਾਂ ਕੱਦ ਕਾਠ ਦਾ ਲਾਹਾ ਉਵੇਂ ਲਿਆ ਨਹੀਂ।
ਹੂੰ ਹੂੰ
ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਲੁਧਿਆਣੇ ਕੋਈ ਅਚਾਨਕ ਸਬੱਬ ਬਣ ਗਿਆ ਤਾਂ ਹੀ ਹੋ ਗਿਆ ਗਾਹਾਂ?
ਦੇਖੋ, ਬਿਲਕੁਲ ਸਹੀ ਗੱਲ ਭਾਈ। ਹੁਣ ਜੇ ਮੈਂ ਲੁਧਿਆਣੇ ਗਿਆ ਤਾਂ ਉੱਥੋਂ ਫਿਰ ਹੋਰ ਓਪਰਚੁਨਿਟੀ ਆਈਆਂ, ਹਨਾ।
ਹੂੰ ਹਾਂ
ਤੇ ਫਿਰ ਉਹ ਇਹਨਾਂ ਨੇ ਕੀ ਕੀਤਾ, ਆਪਣੇ ਆਈਐਮਜੀ ਰਿਲਾਇੰਸ ਵਾਲੇ ਸੀਗੇ ਜਿਹੜੇ ਅਨੀਤਾ ਅੰਬਾਨੀ, ਉਹਨਾਂ ਨੂੰ ਚਾਹੀਦੀ ਚਾਰ ਮੁੰਡੇ ਤੇ ਚਾਰ ਕੁੜੀਆਂ ਜਿਹੜੀਆਂ ਉਹ ਬਾਹਰ ਭੇਜ ਕੇ ਉਹਨਾਂ ਨੂੰ ਉਹਨੇ ਸਪਾਂਸਰਸ਼ਿਪ ਨੂੰ ਮਿਲੇ। ਸੋ ਮਿਸਟਰ ਸਿੰਘ ਮਿਸਟਰ ਤੇਜਾ ਸਿੰਘ ਧਾਲੀਵਾਲ ਨੇ, ਉਹਨਾਂ ਨੇ ਅਨਾਉਂਸ ਕੀਤਾ ਵੀ ਮੈਂ ਸਤਨਾਮ ਨੂੰ ਭੇਜਣਾ।
ਹੂੰ
ਤੇ ਮੈਂ ਅਸੀਂ ਉੱਥੇ ਗਏ, ਮੈਂ ਡੈਡੀ, ਮੇਰੇ ਫਾਦਰ ਸਾਹਿਬ ਵੀ ਗਏ ਸੀ, ਮਦਰ ਸਾਹਿਬ ਵੀ, ਸਾਰੇ ਗਏ ਸੀ। ਤੇ ਅਸੀਂ ਜਦੋਂ ਉੱਥੇ ਗਏ ਆ ਤੇ ਉਹਨਾਂ ਨੇ ਇੱਕ ਚੀਜ਼ ਦੇਖੀ ਯਾਰ, ਮੁੰਡਾ ਤਾਂ ਵੀ ਏਜ ਦੇ ਹਿਸਾਬ ਨਾਲ ਇੰਨੀ ਏਜ ਲੱਗਦੀ ਨਹੀਂ। ਫਿਰ ਜਦੋਂ ਮੈਂ ਫਾਦਰ ਸਾਹਿਬ ਨੂੰ ਦੇਖਿਆ, ਫਿਰ ਕਹਿੰਦੇ ਕਹਿੰਦੇ ਵਾਕਈ ਅਸੀਂ ਇਸ ਮੁੰਡੇ ਨੂੰ ਜ਼ਰੂਰ ਲੈ ਕੇ ਜਾਵਾਂਗੇ। ਉਹੀ ਇੱਕ ਪਲੱਸ ਪੁਆਇੰਟ ਮੇਰੇ ਲਈ ਬੈਸਟ ਸੀਗਾ ਜਦੋਂ ਮੈਂ ਲੁਧਿਆਣਾ ਤੋਂ।
ਲੁਧਿਆਣੇ ਜਦੋਂ ਬੈਠਦੇ ਹੋ ਤੁਸੀਂ, ਬੈਠੇ ਉਦੋਂ ਜਦੋਂ ਤੁਸੀਂ ਚੁਣੇ ਗਏ ਹੋ N B A 'ਚ, ਉਦੋਂ ਜਦੋਂ ਆਪਦੇ ਪਿੰਡ ਵੱਲੀ ਨੂੰ ਵੇਖਦੇ ਸੀ ਵੀ ਯਾਰ ਸਾਡੇ ਪਿੰਡ 'ਚ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ, ਆਹ ਚੀਜ਼ਾਂ ਸਾਡੇ ਮੇਰੇ ਮੇਰੇ ਸਾਥੀਆਂ ਨੂੰ, ਮੇਰੇ ਹਾਣੀਆਂ ਨੂੰ ਗਾਂਹ ਲਿਆ ਸਕਦੀਆਂ, ਕਿਹੜੀਆਂ ਚੀਜ਼ਾਂ ਮਹਿਸੂਸ ਕੀਤੀਆਂ ਸੀ?
ਹਾਂਜੀ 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 ਦੇਖੋ ਭਾਈ, ਹਰ ਚੀਜ਼ ਚਾਹੀਦੀ ਆਪਾਂ ਤਾਂ।
ਹੂੰ
ਪਹਿਲਾਂ ਤਾਂ ਜਿਮ ਚਾਹੀਦਾ ਤੇ ਕੋਚ ਚਾਹੀਦੇ, ਹੋਰ ਬਹੁਤ ਕੁਝ ਚਾਹੀਦਾ ਭਾਈ, ਉਹ ਚੀਜ਼ਾਂ ਨਹੀਂ ਕਰ ਸਕਦੇ।
ਸਤਨਾਮ ਦੇ ਪਿੰਡ ਨੂੰ ਕਿਹੜੀ ਲੋੜ ਹੈ ਹੁਣ?
ਮੇਰੇ ਪਿੰਡ ਦੇ ਭਾਈ ਹੁਣ ਜੇਕਰ ਸਹੀ ਦੱਸਿਆ ਜਾਵੇ, ਸਾਡੇ ਪਿੰਡ 'ਚ ਕੋਈ ਚੱਜ ਦਾ ਹਾਈ ਸਕੂਲ ਵੀ ਹੈ ਨਹੀਂ ਗਾ।
ਹੂੰ
ਮੈਂ ਹੁਣ ਇੱਕ ਜਿਹੜੀ ਕੌੜੀ ਸੱਚਾਈ ਹੈ ਜਿਹੜੀ ਮੈਂ ਦੱਸਦਾ ਹੁਣ, ਸਰਕਾਰਾਂ ਤਾਂ ਕਹਿੰਦੀਆਂ ਨੇ ਵੀ ਅਸੀਂ ਐਂ ਕਰੀਏ, ਐਂ ਕਰੀਏ।
ਹੂੰ
ਮੇਰੇ ਪਿੰਡ ਦੇ ਵਿੱਚ ਕੋਈ ਐਸਾ ਚੱਜ ਦਾ ਸਕੂਲ ਹੀ ਹੈ ਨਹੀਂ ਜਿੱਥੇ ਬੱਚੇ, ਗਰੀਬ ਘਰ ਦੇ ਬੱਚੇ ਪੜ੍ਹ ਕੇ ਅੱਗੇ ਚੱਲ ਜਾਣ।
ਹੂੰ ਤੇ ਸਪੋਰਟਸ ਵਾਲਾ ਗਾਂਹ ਵਾਲਾ ਪੱਖ ਤਾਂ ਕਮਜ਼ੋਰ ਹੋਣਾ ਹੀ ਹੋਣਾ।
ਬੱਚਾ ਤਾਂ ਫੇਰ ਹੀ ਪੜ੍ਹੂਗਾ ਜੋ ਬੱਚੇ ਨੂੰ ਸਮਝ ਤਾਂ ਉੱਥੇ ਲੱਗਣੀ, ਸਕੂਲ 'ਚੋਂ ਲੱਗਣੀ ਹੈ ਨਾ।
ਹੂੰ ਹੂੰ
ਹੁਣ ਸਾਨੂੰ ਜਦੋਂ ਮੇਰੇ ਕੋਲ ਮੇਰਾ ਇੱਥੇ ਜੇ ਕੋਈ ਵਧੀਆ ਸਕੂਲ ਹੁੰਦਾ, ਅਸੀਂ ਆਪਦੇ ਬੱਚਿਆਂ ਨੂੰ ਇੱਥੇ ਵਧੀਆ ਘਰੇ ਪਾਉਂਦੇ।
ਹੂੰ
ਸਾਨੂੰ ਕੀ ਲੋੜ ਆ ਬਾਹਰ ਜਾ ਕੇ ਉੱਥੇ ਬੱਚਿਆਂ ਨੂੰ ਪਾਉਣ ਦੇ?
ਹੂੰ ਇਹ ਪੱਖ ਕਮਜ਼ੋਰ।
ਠੀਕ ਹੈ, ਇਹ ਬਹੁਤ ਵੱਡਾ ਪੱਖ ਹੈ। ਇਹ ਹਰ ਪੰਜਾਬ ਦੇ ਪੰਜਾਬੀ ਘਰ ਦੇ ਵਿੱਚ, ਹਰ ਪਿੰਡ ਦੇ ਵਿੱਚ ਇਹ ਇੱਕ ਪੱਖ ਹੈ।
ਹੂੰ ਹੂੰ
ਠੀਕ ਹੈ, ਮੈਂ ਖੁਦ ਮੈਂ ਇੱਥੇ ਖੇਡਦੇ ਰਹੇ ਹਾਂ, ਮੈਂ ਦੇਖਿਆ ਜਾ ਕੇ ਸਕੂਲ। ਠੀਕ ਹੈ, ਥੋੜ੍ਹਾ ਬਹੁਤ ਪਹਿਲਾਂ ਨਾਲੋਂ ਸਹੀ ਹੋ ਗਿਆ, ਪਰ ਪੜ੍ਹਾਈ ਤਾਂ ਨਹੀਂ, ਪੜ੍ਹਾਈ ਤਾਂ ਉੱਦਾਂ ਹੀ ਹੈ ਨਾ।
ਜਣੀ ਓਪਰਚੁਨਿਟੀਆਂ ਨਾਲ ਜੋੜਨ ਵਾਲਾ ਹਜੇ ਰਾਹ ਕੱਚਾ ਹੈ।
ਕੱਚਾ।
ਅੱਛਾ, ਹੁਣ ਮੈਂ ਤੁਹਾਡੀ ਥੋੜੀ ਦੂਜੀ ਗੱਲ ਕਰਾਂ, ਤੁਹਾਡੇ ਟੈਟੂ ਬਣੇ ਹੋਏ ਆ, ਸਾਈਨ ਕੀ ਬਣੇ ਹੋਏ ਦਿਖਾਓਗੇ?
ਹਾਂਜੀ, ਆਹ ਤਾਂ ਹੈਗਾ ਜੀ ਵਨ ਇਨ ਬਿਲੀਅਨ, ਜਿਹੜੀ ਮੇਰੀ ਡਾਕੂਮੈਂਟਰੀ ਹੈ।
ਹੂੰ
ਠੀਕ ਹੈ, ਸੋ ਇੱਧਰਲੇ ਪਾਸੇ ਜਿਹੜਾ ਹੈਗਾ ਉਹ ਹੈਗਾ ਹਰੀ ਸਿੰਘ ਨਲੂਆ, ਜਿਹਨੇ ਪੂਰੀ ਦੁਨੀਆ ਨੂੰ ਤੁਹਾਨੂੰ ਦਿਖਾਇਆ ਹੋਇਆ ਆਹ ਪੂਰਾ ਹਰੀ ਸਿੰਘ ਨਲੂਆ ਬਣਾਇਆ ਹੋਇਆ ਮੇਰਾ।
ਹੂੰ ਹਾਂ ਹੂੰ ਹੂੰ
ਠੀਕ ਹੈ, ਹੁਣ ਇਹ ਤੋਂ ਉੱਪਰ ਕੋਈ ਪਾਵਰਫੁਲ ਦਾ ਬੰਦਾ ਹੈ ਨਹੀਂ ਸੀ ਆਪਣੇ ਇਤਿਹਾਸ ਦੇ ਵਿੱਚ, Is a legend ਆਪਣੇ ਲਈ, ਹਨਾ।
ਹੂੰ ਇਤਿਹਾਸ ਦੇ ਵਿੱਚ। ਹਾਂ। ਹੂੰ
ਤੇ ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਜਦੋਂ ਇਸ ਤਰ੍ਹਾਂ ਦੀ ਚੀਜ਼ਾਂ ਨੂੰ ਤੁਸੀਂ ਦਿਖਾਉਂਦੇ ਹੋ ਜਾ ਕੇ ਜਾਂ ਇਤਿਹਾਸ ਤੁਹਾਡੇ ਨਾਲ ਤੁਰਦਾ ਹੈ, ਕਿਵੇਂ ਮਹਿਸੂਸ ਕਰਦੇ ਹੋ?
ਮਹਿਸੂਸ ਬੈਸਟ, ਬਹੁਤ ਵਧੀਆ ਮਹਿਸੂਸ ਹੁੰਦਾ ਭਾਈ ਇਹਨਾਂ ਦੀ। ਜਦੋਂ ਮੈਂ ਐਕਚੁਅਲੀ ਸਟੋਰੀ ਪੜ੍ਹੀ ਆ, ਜਦੋਂ ਇਹਨਾਂ ਬਾਰੇ ਮੈਂ ਐਕਚੁਅਲੀ ਦੇਖਿਆ ਵੀ ਇਹ ਬੰਦਾ ਹੈ ਕੌਣ, ਪਹਿਲਾਂ ਤਾਂ ਆਪਾਂ ਨੂੰ ਇੰਨਾ ਪਤਾ ਨਹੀਂ ਸੀਗਾ, ਹਨਾ।
ਹੂੰ ਆਪਾਂ ਨੂੰ ਸਧਾਰਨ ਹੁੰਦਾ ਵੀ ਹਰੀ ਸਿੰਘ ਨਲੂਆ ਹੈ, ਜਦੋਂ ਬੰਦਾ ਪੜ੍ਹਦਾ ਫਿਰ ਨੇੜੇ ਜਾਂਦਾ ਹੈ।
ਸੁਧਾਰ, ਹਾਂ, ਹਰੀ ਸਿੰਘ ਨਲੂਆ ਪਰ ਹਾਂ, ਜਦੋਂ ਪੜ੍ਹਿਆ ਉਹਨਾਂ ਬਾਰੇ ਨਾ ਭਾਈ, ਜਿੰਨੀ ਮੇਰੇ ਚ ਪਾਵਰ ਸੀਗੀ ਸੀਗੀ ਉਹ ਜਿਹਦੀ ਪਾਵਰ ਸੀ ਉਹ ਮੇਰੀ ਡਬਲ ਹੋ ਗਈ ਮੇਰੇ ਬੋਡੀ 'ਚ, ਸਿਰਫ ਇਹਨਾਂ ਨੂੰ ਪੜ੍ਹਨ ਤੇ ਨਹੀਂ, ਇਹਨੂੰ ਪੜ੍ਹਨ ਤੇ ਹੀ ਮੇਰਾ ਡਬਲ ਹੋ ਗਈ ਇੱਕ ਤਰ੍ਹਾਂ ਦੀ।
ਹੂੰ ਹੂੰ ਅੱਛਾ। ਅੱਛਾ, ਇਹ ਇੱਕ ਜੋਸ਼, ਐਨਰਜੀ ਜਿਹੜੀਆਂ ਸਾਡੇ ਇਤਿਹਾਸਕ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਹੋਰ ਪੜ੍ਹਦੇ।
ਬਸ, ਹਾਂਜੀ ਹਾਂਜੀ ਹਾਂਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਲਈ ਭਾਈ ਇੱਕ ਹੀ ਮੇਰਾ ਮੈਸੇਜ ਹੁੰਦਾ ਹਮੇਸ਼ਾ, ਹਰ ਵਕਤ ਮੇਰਾ ਇੱਕੋ ਹੀ ਮੈਸੇਜ ਜਾਂਦਾ ਰਹਿੰਦਾ ਵੀ ਜਿੰਨੇ ਵੀ ਆਪਣੇ ਯੰਗ ਬੱਚੇ ਨੇ ਜਾਂ ਫੈਮਲੀਆਂ ਨੇ ਜਾਂ ਪਿੰਡ ਦੇ ਵਿੱਚ ਨੇ ਜਾਂ ਸ਼ਹਿਰਾਂ ਵਿੱਚ ਕਿੰਨੇ ਵੀ ਹੈਗੇ ਹਨਾ, ਵੀ ਆਪਣਾ ਥੋੜ੍ਹਾ ਜਿਹਾ ਬੋਡੀ ਕੰਨੀ ਧਿਆਨ ਦਿਓ, ਆਪਣੀ ਫੈਮਿਲੀ ਦੇ ਕੰਨੀ ਧਿਆਨ ਦਿਓ ਹਨਾ, ਤੇ ਜਿੰਨਾ ਹੋ ਸਕਦਾ ਨਸ਼ੇ ਪੱਤਿਆਂ ਤੋਂ ਦੂਰ ਰਹੋ ਤੇ ਆਪਣੇ ਸਪੋਰਟਸ ਵਾਲੇ ਪਾਸੇ ਆਪ ਨੂੰ ਹੋਰ ਧਿਆਨ ਦੇਣਾ ਚਾਹੀਦਾ।
ਹੂੰ
ਜਿਹੜੇ ਅੱਜ ਯੰਗ ਬੱਚੇ ਜਿਹੜੇ ਹੈਗੇ ਨੇ, ਬਹੁਤ ਕਹਿੰਦੇ ਅਸੀਂ ਐਂ ਕਰ ਲਾਂਗੇ, ਐਂ ਕਰ ਲਾਂਗੇ, ਆਹ ਕਰ ਲਾਂਗੇ।
ਹੋਰ
ਬਈ ਦੇਖ, ਐਂਡ ਆਫ ਡੇ ਤੁਹਾਨੂੰ ਦੋ ਚੀਜ਼ਾਂ ਕੰਮ ਕਰਦੀਆਂ, ਜਾਂ ਤੁਹਾਡੀ ਫੈਮਿਲੀ ਆ, ਇੱਕ ਤੁਹਾਡੀ ਪੜ੍ਹਾਈ ਆ, ਇੱਕ ਬੋਡੀ ਆ।
ਹੂੰ ਇੱਕ ਬੋਡੀ ਹੈ।
ਜਿਹੜੀਆਂ ਇਹ ਸਿਰਫ ਤਿੰਨ ਚਾਰ ਚੀਜ਼ਾਂ, ਜਿਹੜੀਆਂ ਤਿੰਨ ਚਾਰ ਚੀਜ਼ਾਂ ਹੈਗੀਆਂ ਜਿਹੜੀਆਂ ਉਹਨੂੰ ਵਧੀਆ ਕਰਦੀਆਂ ਨੇ ਹਨਾ।
ਤਿੰਨ ਤਿੰਨ ਚਾਰ ਚੀਜ਼ਾਂ ਨੇ। ਹੂੰ
ਤੇ ਜੇ ਖੜਾਈ ਪੜ੍ਹਾਈ ਚੋਂ ਰਹਿ ਗਏ ਤੇ ਕਦੋਂ ਖੇਡਾਂ ਵਾਲੇ ਕਿਸੇ ਨਾ ਕਿਸੇ ਪਾਸੇ ਚੱਲ ਜਾਓਗੇ।
ਹੂੰ
ਹਾਂ, ਜੇ ਪੜ੍ਹਾਈ ਹੈਗੀ ਆ, ਖੇਡਾਂ ਦੇ ਪਾਸੇ ਨਹੀਂ ਜਾ ਸਕਦੇ, ਘੱਟੋ ਬਿਜ਼ਨਸਮੈਨ, ਡਾਕਟਰ, ਸਮਥਿੰਗ ਕੁਛ ਵੀ ਬਣ ਸਕਦੇ ਹੋ, ਘੱਟੋ ਘੱਟ ਚਾਰ ਪੈਸੇ ਤਾਂ ਕਮਾ ਸਕਦੇ ਹੋ ਨਾ।
ਹੂੰ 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 ਹੂੰ
ਸੋ ਇਸ ਕਰਕੇ ਮੈਂ ਕਹਿੰਦਾ ਯੰਗ ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ ਜ਼ਿਆਦਾ, ਖੇਡਾਂ ਵਾਲੇ ਪਾਸੇ ਜ਼ਿਆਦਾ ਧਿਆਨ ਦਿਓ, ਕਿਉਂਕਿ ਇਹਨਾਂ ਨੇ ਇਹਨਾਂ ਕਰਕੇ ਤੁਸੀਂ ਅੱਗੇ ਜਾ ਸਕਦੇ ਹੋ। ਬਾਕੀ ਨਸ਼ੇ ਪੱਤੇ ਤੋਂ ਦੂਰ ਰਹੋ
ਬਹੁਤ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਹਨਾ।
ਸਭ ਤੋਂ ਮੈਨੂੰ ਚੀਜ਼ ਹਮੇਸ਼ਾ ਤੁਹਾਡੀ ਚੰਗੀ ਲੱਗਦੀ ਹੁੰਦੀ ਵੀ ਇਸ ਪਿੰਡ ਨਾਲ, ਇਸ ਮਿੱਟੀ ਨਾਲ ਤੁਹਾਡਾ ਜਿਹੜਾ ਰਹਿਣ ਬਹਿਣ ਦਾ ਸਟਾਈਲ ਹੈ, ਉਹ ਹਮੇਸ਼ਾ ਹੀ ਬਜ਼ੁਰਗਾਂ ਦੀ ਵੀ ਗੱਲ ਕਰੀਏ ਜਦੋਂ ਵੀ ਕਿਤੇ ਮਿਲਦੇ ਆ ਤਾਂ ਬਹੁਤ ਸਾਦਗੀ ਤੇ ਸਹਿਜਤਾ ਅੱਜ ਵੀ ਕਾਇਮ ਹੈ। ਤੁਸੀਂ ਟਾਈਮ ਦਿੱਤਾ, ਬਹੁਤ ਧੰਨਵਾਦ ਸਾਰਿਆਂ ਦਾ, ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, thank you by, thank you by.
ਸਤਨਾਮ ਸਿੰਘ ਭੰਵਰਾ ਬੱਲੋਕੇ ਪਿੰਡ ਨੂੰ, ਪੰਜਾਬ ਨੂੰ, ਸਾਡੇ ਦੇਸ਼ ਨੂੰ ਮਾਣ ਹੈ ਇਹਨਾਂ ਤੇ ਕਿ ਐਡਾ ਕੱਦ ਕਾਠ ਜਿੱਥੇ ਕੁਦਰਤ ਨੇ ਦਿੱਤਾ ਤੇ ਇਹਨਾਂ ਨੇ ਆਪਦੇ ਟੈਲੈਂਟ ਦੇ ਨਾਲ, ਹੁਨਰ ਦੇ ਨਾਲ, ਆਪਦੇ ਕੋਚ, ਆਪਦੇ ਸਹਿਯੋਗੀਆਂ, ਸਪਾਂਸਰਸ ਦੇ ਨਾਲ ਆਪਣੇ ਨਾਂ ਨੂੰ, ਆਪਣੇ ਇਤਿਹਾਸ ਨੂੰ, ਆਪਣੇ ਪੁਰਖਿਆਂ ਦੀ ਜ਼ਮੀਨ ਮਿੱਟੀ ਦਾ ਨਾਂ ਜਿਹੜਾ ਉਹ ਵੱਡਾ ਕੀਤਾ ਹੈਗਾ। ਸੋ ਇਸ ਤਰ੍ਹਾਂ ਦੇ ਨੌਜਵਾਨ ਕੱਦ ਕਾਠ ਭਾਵੇਂ ਛੋਟੇ ਹੋਣ, ਪਰ ਜਦੋਂ ਲਾਈਨ ਮਿਲ ਜਾਂਦੀ ਹੈ, ਬੰਦਾ ਭੱਜ ਕੇ ਵੀ ਗਾਂਹ ਲੰਘ ਜਾਂਦਾ। ਸੋ ਉਹ ਲਾਈਨਾਂ ਬਣਾਉਣ ਦੀ ਲੋੜ ਆ, ਉਹ ਸੜਕਾਂ ਬਣਾਉਣ ਦੀ ਲੋੜ ਹੈ, ਰੂਟ ਮੈਪ ਤਿਆਰ ਕਰਨ ਦੀ ਲੋੜ ਹੈ, ਜਿੱਥੋਂ ਸਤਨਾਮ ਸਿੰਘ ਭੰਵਰੇ ਵਰਗੇ ਲੋਕ, ਨੌਜਵਾਨ ਜਿਹੜੇ ਆ, ਉਹ ਤਿਆਰ ਕਰਕੇ ਹੀਰੋ ਬਣਾਏ ਜਾ ਸਕਣ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।